ਲੋ ਜੀ, ਕੀ ਹੋ ਗਿਆ?
ਹੈਂ, ਕਿਆ ਦੱਸਾਂ ਯਾਰ, ਕਿਆ ਹੋ ਗਿਆ, ਦੁਖੀ ਕਰਿਆ ਵਾ ਮਨ ਤਾਂ ਸਾਲਾ ਮੋਟਰਸਾਈਕਲਾਂ ਨੇ। ਇਹਨਾਂ ਨੂੰ ਦੋਹਾਂ ਨੂੰ ਅੱਗ ਲਾ ਕੇ ਨਾ ਇਹਨਾਂ ਨੂੰ ਨਵਾਂ ਲੈ ਲਾ, ਕੋਈ ਚੱਜ ਦਾ ਚੱਲਦਾ ਆ।
ਲੈ ਸਾਲੇ ਲੱਖ ਸੀ ਖਿਲਾ ਦਵਾਂ ਹੁਣੀ ਦੋਹਾਂ ਨੂੰ ਇਹ।
ਐਂ ਉਹ ਚਾਰ ਦਿਨ ਹੋਦਾ, ਵੀਹ ਦਿਨ ਆਹ ਖੜਾ ਰਿਹਾ, ਕੱਲ ਸਰਵਾਇਆ ਆ ਸਾਲਾ ਖੜ ਗਿਆ ਅੱਜ, ਇਹ ਨੀ ਚੱਲਦਾ, ਉੱਥੇ
ਆਹ ਇਹਦੇ ਬਾਅਦ ਮੀਂਹ ਮੈਂ ਪਾਣੀ ਪੂਣੀ ਪੈ ਗਿਆ ਬਾਹਰ।
ਉਹ ਪਾਣੀ ਪੂਣੀ ਜੇ ਪੈ ਗਿਆ ਹੋਣਾ।
ਆ ਕੇ ਬੰਦ ਹੋ ਗਿਆ।
ਅੱਜ ਨਾ
ਤੇਲ ਜਿਹਾ ਕਰ ਲਿਆ ਤਾਂ
ਅੱਧੀ ਟੈਂਕੀ ਤੇਲ ਦੀ ਤਾਂ।
ਖੋਲ ਕੇ ਦੇਖਿਆ ਤਾਂ
ਤੇਲ ਤਾਂ ਬਹੁਤ ਹੈ
ਹਾਂ
ਖੋਲ ਕੇ ਦੇਖਿਆ, ਉਹ ਐਂ ਹਿਲਾ ਹਿਲਾ ਕੇ ਦੇਖਿਆ?
ਉੱਤੇ ਤਾਰ ਤੇ ਇੱਧਰ ਦੇਖ, ਉੱਥੇ ਸੁੱਚ ਦੀ
ਯਾਰ, ਅੱਧੀ ਟੈਂਕੀ ਆ
ਉਹ ਖੋਲ ਕੇ ਦੇਖਿਆ, ਹਿਲਾ ਹਿਲਾ ਕੇ ਦੇਖਿਆ?
ਤਾਰ
ਯਾਰ, ਖੋਲ ਕੇ ਦੇਖੀ ਟੈਂਕੀ ਮੈਂ।
ਤਾਰਾਂ ਤੂਰਾਂ ਸੈੱਟ ਕਰ ਉਹਨੇ ਟਾਂਕੇ ਜਿਹੜੇ ਤਾਰੇ ਆਪਾਂ ਤੋੜ ਕੇ ਸੁੱਚ ਲਾਤੀ ਸੀ ਨਾ।
ਅੱਜ ਪਲਾਕੋ ਪਲਾਗੀ ਦਾ ਬਾਈ।
ਪਲੱਗ ਕਿਹੜੇ ਕਿਉਂ ਸਮਾਨ ਹੈ, ਚੋਕ ਲਾ ਕੇ ਦੇਖੀ ਦੀ।
ਸਾਰਾ ਕੁਝ ਕਰ ਲਿਆ, ਇਹ ਨਹੀਂ ਹੁੰਦਾ, ਇਹ ਤਾਂ ਬੋਲਦਾ ਹੀ ਨਹੀਂ ਹੈਗਾ, ਚੱਲਦਾ ਚੱਲਦੀ ਬੰਦ ਹੋ ਗਿਆ।
ਹਾਂ, ਇਹ ਨਹੀਂ ਬੋਲਦਾ ਹੈਗਾ।
ਹੂੰ ਬੋਲਦਾ ਤਾਂ ਹੈਗਾ ਉਹ ਇੰਨੀ ਜਿੱਥੇ ਉਹਦਾ ਜਦੀ ਹੋ ਜਾਂਦਾ ਹੈ।
ਕਿੱਥੇ ਬੋਲਦਾ?
ਬਾਜ ਨੇ ਦੱਸ ਦੇਣਾ ਜਦ ਸਟਾਰਟ ਹੋਣਾ ਇਹਨੇ ਜਾਣੇ ਨਹੀਂ।
ਟੋਜਨ ਪਾਸ ਹੋਏ ਇਹਨੂੰ ਛੱਡ, ਇਹਨੂੰ ਪਾਣੀ ਪੂਣੀ ਲੱਗਿਆ, ਕੁਝ ਨਹੀਂ ਹੋਇਆ ਹੈਗਾ ਇਹਨੂੰ।
ਟੋਚਨ ਪਾਉਣਾ,
ਇਹ ਤਾਰ ਤੂਰ ਹੈ ਧੱਕੇ ਨਾਲ ਕਹਿੰਦਾ ਦਮ ਟੁੱਟ ਜਾਣਾ ਬਾਈ।
ਧੱਕਾ ਸਟਾਰਟ ਹੋਊਗਾ, ਧੱਕਾ ਸਟਾਰਟ।
ਕੁਛ ਨਹੀਂ ਯਾਰ, ਹਾਂ ਉਹ ਸਰਵਾ ਕੇ ਲਿਆਂਦਾ ਕੱਲ ਮੈਂ, ਉਹ ਖੜੇ ਦੋ ਮਹੀਨੇ ਹੋ ਗਏ, ਅੱਜ ਆਹ ਬੰਦ ਹੋ ਗਿਆ ਜਿਹੜਾ ਚੱਲਦਾ ਤਾ।
ਹਾਂ, ਇਹਦਾ ਉਧਰ ਆ ਉਹ
ਪਲੱਗ ਤਾਂ ਦੂਏ ਪਾਸੇ ਐ,
ਪਲੱਗ ਕੱਢ ਰਿਹਾ ਵੀ ਤਾਂ।
ਦੇਖ ਲਿਆ ਕੱਢ ਕੇ।
ਸਾਰਾ ਕੁਝ ਕਰ ਲਿਆ ਯਾਰ, ਮੈਂ ਤਾਂ ਦੁਖੀ ਹੋਇਆ ਪਿਆ, ਘੰਟਾ ਹੋ ਗਿਆ ਮੈਂ ਤਾਂ ਗਰਮੀ ਚ ਮਰਦੇ ਨੂੰ ਉਰੇ। ਹੁਣ ਤਾਂ ਸਾਲਾ ਖੇਤ ਭਰ ਜਾਣਾ ਤਾਂ ਸਾਰਾ ਉੱਥੇ ਚੱਲਿਆ।
ਹਾਏ, ਸਾਡੇ ਸਾਡੇ ਪਿੱਛੇ ਮਾੜਾ
ਹਾਂ ਤੇਲ ਤਾਂ ਵਾਧੂ ਹੈ ਯਾਰ, ਤੇਲ ਤਾਂ ਬਹੁਤ ਹੈ।
ਕੋਈ ਨਾ
ਟੈਂਕੀ ਟੈਂਕੀ ਨਹੀਂ ਕਦੇ ਵੀ ਊਣੀ ਹੁੰਦੀ ਇਹਨਾਂ ਦੀ।
ਦੇਖ ਲਾ ਹੁਣ ਤੇ ਇਹਨੂੰ ਭਰੋਸਾ ਨਹੀਂ ਹੈਗਾ।
ਹਲਾ ਮੜ ਜਾਣ।
ਲੈ ਉੱਪਰ ਆਉਂਦਾ, ਉੱਪਰ ਫਿਰਦਾ ਤੇਲ ਦਾ। ਲੈ ਲੈ ਤੇਲ ਤਾਂ ਵਾਧੂ ਹੈ।
ਅੱਧੀ ਟੈਂਕੀ ਆ,
ਉਹ ਤੇਲ ਦੀ ਕੋਈ ਕਈ ਵਾਰ ਹਵਾ ਜੀ ਹੋ ਜਾਂਦੀ ਹੈ ਇਕੱਠੀ।
ਨਹੀਂ ਟੋਜਨ ਕਿੱਥੇ ਪਾਵਾਂ ਸਾਲੇ ਨੂੰ? ਛੋਕਰ ਨਾਲ ਪਾ ਦੇਵਾਂ ਵੀਰ।
ਸੱਟੇ ਨਾ ਮਾਰਦੀ।
ਉਹ ਸਾਕਟ ਨਹੀਂ ਜਿਹੜਾ ਅੱਠ ਗਿਆ, ਇੱਕ ਵਾਰੀ ਹੋ ਗਿਆ ਹੋ ਗਿਆ ਬਸ।
ਇਹ ਚੋਕ ਕਿੱਥੇ ਆ ਵੀ?
ਚੋਕ ਤਾਂ ਹੈ ਸਾਲੀ
ਲੈ ਮੈਂ ਹੱਥ 'ਚ ਫੜ ਲੈਣੀ ਰੱਸੀ, ਤੂੰ ਲਿਆ।
ਆ ਮਾਰ ਇੱਕ,
ਮਾਰ ਕੇ।
ਮਾਰ ਇੱਕ ਚੋਕ ਹਟਾ ਦੇ। ਨਹੀਂ ਬੋਲਦਾ ਨਹੀਂ ਹੈਗਾ ਯਾਰ।
ਹਾਂ ਬੋਲਿਆ ਦਾ
ਕਾਹਨੂੰ ਬੋਲਦਾ ਯਾਰ, ਤੂੰ ਲਿਆ ਟੋਚਨ ਪਾ ਲੈ ਰੱਸੀ ਨੂੰ।
ਲੈ ਫੜ,
ਇੱਥੇ ਬੰਦ ਸ਼ੋਕਰ ਸ਼ੁਕਰ ਨੂੰ ਸਾਲੀ ਨੂੰ, ਇਹਨੂੰ ਬੰਦ ਉਰੇ।
ਦੋਹਾਂ ਪਾਸੇ ਪਾ ਲਾ ਚ ਮੈਂ ਘੁਮਾ ਕੇ ਉਧਰ ਘੁਮਾ ਕੇ ਦੋਹਾਂ ਪਾ ਲਾ।
ਖੜ ਜਾ ਫਿਰ, ਇਹਨੂੰ ਪਾਵਾਂ ਢਿੱਡ ਜਿਹੇ ਨੂੰ, ਇਹਦੇ ਰੀੜ ਦੀ ਹੱਡੀ ਨੂੰ ਪਾ ਲਵਾਂ ਇਹਨੂੰ, ਇਹਨੂੰ ਪਾਲਦਾ
ਆਏਂ ਪਾ ਕੇ ਦੋਹਾਂ ਘੁਮਾ ਕੇ ਹਾਂ ਫੜ ਲਾ ਬਸ। ਹਾਂ ਹਾਂ, ਹੇਠਾਂ ਘੁਮਾ ਕੇ ਦੋਹਾਂ ਪਾ ਲਾ।
ਇੱਥੇ ਨੂੰ।
ਹਾਂ, ਉਹੀ ਉਹੀ ਇਧਰ ਨੂੰ ਘੁਮਾ ਦੇ।
ਸ਼ੋਕਰ ਦੇ ਗੱਬੇ ਨੂੰ ਪਾ ਲੈ ਬਸ, ਬਸ ਠੀਕ ਹੈ, ਮਗਰਾੜ ਦੇ ਗੱਬੇ ਨੂੰ ਪਾ ਲੈ।
ਬਸ ਬਸ ਬਸ, ਬਹੁਤ ਆ, ਹੇਠਾਂ ਘੁਮਾ ਦੇ ਤੇ ਬਸ।
ਨਹੀਂ ਫਿਰ ਭਜਨ ਪਾਉਂਦੇ ਚੱਲ ਇਦਾਂ ਹੀ।
ਮੋੜ ਇੱਧਰ ਨੂੰ। ਇਹ ਵੀ
ਨਹੀਂ ਉੱਥੇ ਛੱਡ ਕੇ ਆਵਾਂ ਫਿਰ ਰਹਿਣ ਤੇ ਸਵੇਰੇ ਭਰ ਦੂਰ ਵਾਲੇ ਨੂੰ।
ਵਿੱਚ ਨੂੰ ਕੱਢ, ਦਿਸ਼ਾ ਸਿੱਧੀ ਕਰ ਦੇ।
ਉਹਨੂੰ ਦਿਖਾ ਇੰਜਣ ਹੋਇਆ ਬਾਈ ਦਾ।
ਆਹੋ, ਉਹ ਕੋਲ ਜਾਊਗਾ।
ਹਾਂ ਹੁਣ ਭਜਨ ਪਾਉਣਾ ਉਹਨੂੰ ਦਿਖਾਉਣਾ
ਕਢਾ ਦੇ ਰਸੋਈ ਲੈ ਜਾਂਦੇ ਮੋੜ ਇਹਨੂੰ।
ਨਾ ਉੱਥੇ ਨਹੀਂ ਦੇਖਣਾ ਜੁੱਤੀ ਉਹ ਫਿਰਮੀ ਕਾਹੀਂ ਉਹ ਸਾਈ ਕਾਹੀਂ ਰੱਖ ਸਾਈ।
ਸਾਹਮਣੇ ਨੂੰ।
ਆਹੋ ਕਿੱਧਰੋਂ ਮੋੜ ਲਾ ਫਿਰ ਪਿੰਡ ਨੂੰ ਲੈ ਚੱਲੂਗਾ।
ਧੱਕਾ ਦੇ ਮਾਰ ਕੇ ਹੁੰਦਾ ਜੇ ਇੱਕ ਵਾਰ ਹੋਆ ਨਹੀਂ ਪਤਾ ਧੱਕੇ ਨਾਲ ਨਾ।
ਉਹ ਇਹਨੇ ਮੋਟਰਸਾਈਕਲ ਨਾਲ ਹੋ ਜਾਣਾ, ਓਵਰ ਓਵਰ ਹੋ ਗਿਆ ਚੱਲਦਾ ਹੀ।
ਇਹਦੇ ਥੱਲੇ ਨਾ ਇੱਕ ਵਾਰੀ ਇਹਦੇ ਤੇਲ ਬੰਦ ਕਰਦੇ ਕਰੋ ਇਹਨਾਂ ਜੇ ਖੜਾ ਹੁੰਦੇ ਆਪਾਂ।
ਮੋੜ ਇੱਧਰ ਪਿੰਡ ਨੂੰ ਦੇਖੀਏ ਕਿਆ ਕਹਿੰਦਾ। ਨਹੀਂ ਸਿੱਧਾ ਕਮਾਲਪੁਰ ਵਾਲੀ ਨਹਿਰ ਪਰ ਨੂੰ ਲੈ ਚੱਲ।
ਮੈਂ ਤਾਂ ਨਹੀਂ ਜਾਣਾ ਦੋਹਾਂ ਨੂੰ ਵੇਚ, ਠੀਕ ਨੀ ਗੱਲ?
ਲੋ ਬਈ ਨਵਾਂ ਲੈ ਇੱਕ।
ਇੱਕ ਬੈਟਰੀ ਵਾਲੀ ਲਿਆਉਂਦੇ ਆ, ਇੱਕ ਦੂਈ ਲਿਆਉਂਦੇ ਆ।
ਉਹ ਹੋਇਆ ਠੀਕ ਹੈ, ਕੋਈ ਹੋਰ ਹੋ ਗਿਆ ਹੋਣਾ।
ਗਰਮੀ ਤਾਂ ਦੇਖ ਲੈ ਕਿਵੇਂ ਆਈ ਵੀ।
ਗਰਮੀ ਦਾ ਪੜਦਾ ਜ਼ਿਆਦਾ ਅੱਜ ਯਾਰ, ਮੀਂਹ ਨੇ ਪੜਦਾ ਬਹੁਤ ਕਰਤੀ।
ਹਾਂ ਪੜਦਾ ਹੈ ਬਾਈ, ਜਾਂ ਮੀਂਹ ਪੈਂਦਾ ਉਹ ਤੋਂ ਬਾਅਦ ਅੱਗ ਲੱਗ ਜਾਂਦੀ ਹੈ।
ਜਿਹੜਾ ਮੀਂਹ ਪਿਆ ਸਵੇਰੇ ਅੱਜ। ਹੂੰ।
ਸਾਹਿਬਜੋਤ ਨਾ ਹੁਣ ਕਹਿੰਦਾ ਕੰਪਿਊਟਰ ਕਰਨਾ ਹੈ।
ਹੂੰ।
ਹੁਣ ਦੱਸ ਕਿਹੜਾ ਖੇਤ ਗਿੱਲਾ ਉਰੇ ਹੋ ਜਾਣਾ ਤੇ ਜੇ ਹੁਣ ਕਰਨਾ ਤਾਂ ਸਵੇਰੇ ਫੇਰ ਉਹਨੇ ਕਰਨ ਨਾਲ ਕਹਿਣ ਲੱਗ ਜਾਣਾ
ਕੀ ਸੁੱਕਾ ਪਿਆ। ਹੂੰ। ਬੰਨ ਚੱਲ।
ਵੀ ਹੁਣ ਕਰ ਲੈ ਸਾਲਿਆ, ਹੁਣ ਸਹੀ ਕੰਮ।
ਇੰਨਾ ਮੀਂਹ ਤਾਂ ਹੈ ਨਹੀਂ।
ਮੀਂਹ ਕਿੱਥੇ ਆ? ਉਹ ਫੇਰ ਉਹਨੂੰ ਦੱਸ ਮੀਂਹ ਜਿਹੜਾ ਹੈਗਾ ਜਿਹੜਾ ਛਿੜਕਾ ਜਾ ਉਹ ਸੁੱਕ ਲਿਆ।
ਲੋ ਜੀ, ਆ ਸਾਨੂੰ ਟੋਚਨ ਮੁਕਾਬਲੇ ਦਿਖਾਉਣੇ ਆ।
ਦੋਹੇ ਦੋਹਾਂ ਦੇ ਹੀ ਹੈ
ਕੱਲ ਸਟਾਰਟ ਕਰਿਆ ਹਲੇ ਆ, ਦੋ ਮਹੀਨੇ ਬਾਅਦ, ਮਹੀਨੇ ਬਾਅਦ ਆਹ।
ਬਾਪੂ ਹੈ
ਮੈਂ ਕੱਲ ਸਰਵਾਇਆ ਹਲੇ ਆਹ ਵੀ ਸਾਲਾ ਸਰਦਾ ਨਹੀਂ ਇੱਕ ਨਾਲ।
ਲਾਹੌਰ। ਮੈਂ ਤਾਂ ਕੱਖ ਵੱਢਣ ਆਉਣ ਲੱਗਿਆ ਤਾ। ਦੇਖੀ ਯਾਰ ਉੱਪਰ ਕੱਢ ਲਾ ਮਗਾੜ ਤੇ।
ਕਰ ਤਾਂ ਕੰਮ
ਠੀਕ ਆ ਪਹਿਲੇ ਮੈਂ ਛੱਡਾਂ
ਜਿਹੜੇ ਜੇ ਮਰਜ਼ੀ ਕਰ ਮਾੜਾ ਜਿਹਾ ਭਜਾਈ
ਮੇਲ ਦੇ ਹੀ ਆਉਣੇ, ਮੇਲ ਦੇ ਹੀ। ਮੇਲ ਹੀ ਆ ਜਾ ਤੂੰ। ਛੱਡ ਦੇ ਦੂਆ ਘਰ, ਛੱਡ ਦੂਆ ਘਰ। ਆਹੋ, ਹੋ ਗਿਆ।
ਲੱਗ ਗਿਆ ਹੁਣ ਹੁਣ ਤਾਂ। ਹਾਂ ਹਾਂ, ਉਹ ਗੱਗੇ ਦੇ ਘਰ ਕੋਲ ਸੀ।
ਦਸ ਕਿੱਲਿਆਂ ਵਿੱਚ ਸਟਾਰਟ ਹੋਇਆ ਕਿ ਇਹਦੇ ਨੂੰ ਮੈਨੂੰ ਆਏ ਲੱਗਦਾ ਵੀ ਇਹਨੇ ਬੰਦ ਹੋ ਜਾਣਾ ਨਾਲੇ ਨੇ।
ਓਵਰ ਹੋਇਆ ਵਾ, ਓਵਰ ਯਾਰ ਇਹ।
ਹੈ ਓਵਰ ਹੋਇਆ ਹਾਂ
ਉਹ ਆ ਸਮੈਲ ਆਉਂਦੀ, ਓਵਰ ਹੋਇਆ ਵਾ। ਉਹ ਇੰਜਣ ਕੱਢਦੇ ਤੇ ਗਾਲਾਂ ਬਾਈ ਨੂੰ ਵੀ ਇਹ ਸਵਾਰਿਆ।
ਉਹਨੂੰ ਨਹੀਂ ਅਸੀਂ ਕਹਿੰਦੇ, ਇਹਦੇ ਸਾਲੇ ਤੇਲ ਨਹੀਂ ਬੰਦ ਕਰਦਾ ਕੋਈ ਵੀ, ਤੇਲ ਬੰਦ ਕਰਨਾ ਚਾਹੀਦਾ।
ਨਾ ਨਾ ਉਹਨੂੰ ਤਾਂ ਕਹਿਣਾ, ਅਸੀਂ ਕਿਸੇ ਨੂੰ ਕਹਿੰਦੇ ਸੀ। ਉਹਨੂੰ ਤਾਂ ਕਿਆ ਕਹਿਣਾ, ਉਹ ਕਿਹੜਾ ਵਿੱਚ ਵੜ ਗਿਆ। ਉਹਦੇ ਬਾਅਦ ਹੇਮਕੁੰਟ ਸਾਹਿਬ ਜਾਇਆ ਇਹ।
ਹੇਮਕੁੰਟ ਸਾਹਿਬ ਨੂੰ ਹੈਰਾਨ ਨਹੀਂ ਕਰੇ ਇਹਨੇ ਜਮਾਂ ਹੀ।
ਫੇਰ
ਇਹੀ ਗਿਆ ਹੇਮਕੁੰਟ ਸਾਹਿਬ ਨੂੰ, ਅੱਜ ਤਾਂ ਚੜਦਾ ਗਿਆ।
ਐਡੀ ਦਾ ਵੱਟ ਗਿਆ। ਮੈਂ ਕਿਹਾ ਇਹਦੇ ਇਹਦਾ ਪੂਰਾ ਪੂਰਾ ਹੋ ਗਿਆ ਵੀ ਇੰਨਾ ਕੁ ਚਲੋ ਚਲਾਉਣਾ ਤਾਂ।
ਇੰਜਨ ਤਾਂ ਬਹੁਤ ਸੈੱਟ ਆਈਦਾ ਯਾਰ। ਹੁਣ ਜਾਂ ਹੁਣ ਓਵਰ ਹੋ ਗਿਆ, ਹੁਣ ਫੇਰ ਦੱਸ ਕਿਆ ਕਰੂ ਬੰਦਾ।
ਇੰਜਣ ਤਾਂ ਠੀਕ ਹੈ ਸਾਰਾ
ਕਰਤਾ ਸਿੱਧਾ ਬੰਦ ਇਹਨੂੰ ਕਰ, ਨਹੀਂ ਰੱਸੀ ਖੋਲ ਲਵਾਂ ਉੱਧਰ ਤੇ ਫਿਰ ਇਹਨੂੰ ਉੱਥੀ ਭਜਾ ਹਸਪਤਾਲ ਮਾ ਫਿਰ।
ਇੱਕ ਵਾਰ ਬੰਦ ਕਰ। ਹਾਂ, ਕਿੱਕ ਮਾਰ ਦੇ ਹੁਣ।
ਹੁੰਦਾ ਹੁਣ ਤਾਂ।
ਲੈ ਬਣ ਗਈ।
ਫੇਰ ਫੋਨ ਕਰੂੰਗਾ ਜੇ ਰਸਤੇ 'ਚ ਖੜ ਗਿਆ ਕਿਤੇ ਆ ਜਿਓ।
ਉਹ ਤੂੰ ਦੂਆ ਲੈ ਜਾ ਬਾਈ ਯਾਰ,
ਉਹ ਨਾ ਖੜ ਜਾਵੇ ਹੁਣ।
ਉਹ ਨਹੀਂ ਖੜਦਾ
ਤੂੰ ਦੂਆ ਲੈ ਜਾ ਉਹਨੂੰ। ਉਹਨੂੰ ਕਿਆ ਹੋ ਗਿਆ ਖਾਣੇ ਨੂੰ?
ਆਹ ਨੂੰ ਦੇ ਦੇ ਮੈਨੂੰ ਆ ਤੂੰ।
ਤੇਲ ਹੈਗਾ ਉਹਦੇ ਚ?
ਇਹ ਤਾਂ ਦੋਹਾਂ 'ਚ ਫੁੱਲ ਰਹਿੰਦਾ ਹੈ।
ਫੇਰ ਉਈਓ ਫੇਰ ਲੈ ਚੱਲੇ।
ਉਹ ਮੇਰੀ ਗੱਲ ਸੁਣ ਲੈ ਬਾਈ, ਜਾਂ ਹੁਣ ਖੜਾ ਹੈ ਮੋਟਰਸਾਈਕਲ, ਕੋਈ ਪਤਾ ਨਹੀਂ ਵੀ ਕਾਦੀ ਨਾ ਉੱਪਰ ਹੋ ਜਾਣਾ। ਤੇਲ ਬੰਦ ਕਰ ਦੋ ਜਦ
ਹੂੰ
ਹਲ ਟੇਢੇ ਖੜਦੇ ਆ ਇਹ।
ਖੜਨ ਲੱਗੇ, ਟੇਢੇ ਖੜਦਾ ਬਟਿੰਦਾ ਜਾਂ ਸਿੱਧਾ ਖੜਾ ਹੁਣ ਦੂਏ ਸਟੈਂਡ ਪਰ ਲਾ ਦੋ, ਹੈ ਕਿ ਨਹੀਂ? ਐ ਐ ਨੂੰ ਸੁਰਾ ਕੇ ਲਿਆਇਆ ਕੱਲ ਦੁਪਹਿਰੇ, ਇਹ ਵੀ ਉੱਪਰ ਹੁੰਦਾ ਤਾਂ। ਗਰਮੀ ਗਰਮੀ ਜਾ
ਇਹ ਵੀ ਸਾਲਾ ਹੌਕੇ ਜੇ ਲੰਦਾ ਹਲੇ ਉਸ ਤਰ੍ਹਾਂ ਠੀਕ ਨਹੀਂ ਹੈਗਾ ਆਹ।
ਕਿਹੜਾ ਇਹਦਾ ਤੇਲ ਕੇ ਉਹਨਾਂ ਰੇਸ ਘਟਾਈ ਵੀ ਇਹਦੀ ਰੇਸ ਵਧਾ ਦੀ ਮਾੜੀ ਬਾਜੀ ਵੇ ਨਾਲ।
ਇਹਦੇ ਨਾਲ ਨਹੀਂ ਵਧਣੀ। ਚੱਲ ਠੀਕ ਆ, ਫਿਰ ਮੈਂ ਆ ਗਿਆ ਪੰਜ ਮਿੰਟ।
ਚੱਲ ਚੱਲ, ਇਹ ਨਾ ਕਹਿੰਦੀ ਅੱਜ ਗਰਮੀ ਦੇਖ ਤਾਂ ਸਹੀ ਤੂੰ, ਸਾਨੂੰ ਵੀ ਗਰਮੀ ਲਿਆਤੀ।
ਵੜਦਾ ਹੈ ਕੋਈ ਤੇ ਆਏ ਤਾਂ ਹੋਇਆ ਗੰਨਾ ਦੇਖੇ ਆ।
ਇਹ ਦੇਖ ਲੈ ਉਹਦੇ ਦਸ ਕਿੱਲਿਆਂ ਪਰ ਸਟਾਰਟ ਹੋਇਆ ਆ ਕੇ, ਜਦ ਉਹਦਾ ਤੇਲ ਜਿਹਾ ਖਤਮ ਹੋ ਲਿਆ ਉੱਕਣੇ ਹੀ ਫੇਰ ਸਟਾਰਟ ਹੋਇਆ ਇਹ।
ਹਾਂ ਤੇ ਆਏ ਵੇ ਹੁਣ ਮੇਰਾ ਗੰਨਾ ਦੇਖੀ ਮੇਰਾ ਆ।
ਚੱਲ
ਚੱਲੀਏ ਦੋ ਗੇੜਾ ਮਾਰ ਆਉਂਦੇ ਆ।
ਚੱਲ ਚੱਲ, ਸਟੈਂਡ ਘਸ ਜਾਂਦਾ ਟੇਢਾ ਵਾਲਾ।
ਹੂੰ
ਮੈਂ ਕਹਿੰਦਾ ਥੋੜਾ ਟੇਢਾ ਖੋਲ ਕੇ ਰੱਖ ਦੇ, ਸਿੱਧਾ ਹੀ ਐਂ ਸਟੈਂਡ ਪਰ ਲਾ ਉਹਨੂੰ ਉਹਨੂੰ ਸਾਨੂੰ ਟੇਢੇ ਨੂੰ ਰੱਖੇ ਨਾ।
ਅੱਛਾ, ਕਾਹਦੇ ਰੀਜ਼ਨ ਬਈ?
ਨੀਜਲ ਕਹਿੰਦੇ ਇਹਦੇ ਨਾਲ ਓਵਰ ਹੁੰਦਾ ਮੋਟਰਸਾਈਕਲ ਜ਼ਿਆਦਾ ਜੇ ਨਹੀਂ ਤੇਲ ਬੰਦ ਕਰਦਾ।
ਜੇ ਜਾ ਟੇਢਾ ਕਰਦਾ ਹੈ।
ਹਾਂ, ਇਹ ਜ਼ਿਆਦਾ ਟੇਢਾ ਕਰ ਦਿੰਦਾ ਜੇ ਘਸ ਜਾਂਦਾ ਸਟੈਂਡ।
ਮੇਰਾ ਤਾਂ ਹੁੰਦਾ ਨਹੀਂ।
ਉਹ ਟਾਇਰ ਲਵਾਇਆ ਵਾ ਫੋਟਾ ਥੱਲੇ ਦੇਖਤਾ, ਹੁਣ ਤੇਰਾ ਸਿੱਧਾ ਖੜਾ ਹੈ ਸਮਝ। ਆਹ ਸਟੈਂਡ ਨਵਾਂ ਹੈ, ਇਹ ਉਹਦਾ ਪੁਰਾਣਾ ਹੈ, ਉਹਨੂੰ ਵੀ ਕੱਲ ਨਟ ਲਵਾ ਕੇ ਲਿਆਇਆ ਮੈਂ, ਉਹ ਵੀ ਉਹਦਾ ਫਰਕ ਬਹੁਤ ਪੈਂਦਾ ਟੇਢੇ ਦਾ।
ਮੈਂ ਵੀ ਸੌ ਬੁਲਟ ਸਵਾਰੀ ਆ।
ਹੁਣ ਤਾਂ ਆਹ ਦੇਖ ਡੱਬੀ ਲਵਾਈ ਵੀ ਹੈ, ਮੈਨੂੰ ਕਹ ਡੱਬੀ ਨਹੀਂ ਮਿਲੀ।
ਹੂੰ
ਹੁਣ ਇਹਨੂੰ ਇਹਨੂੰ ਕੋਈ ਫਰਕ ਨਹੀਂ, ਇਹ ਇੱਥੇ ਦੂਆ ਸਟੈਂਡ ਆ ਜਾਣਾ, ਦੋ ਉਂਗਲ ਦਾ ਫਰਕ ਹੈ ਇਹਨੂੰ, ਦੋ ਉਂਗਲ ਦਾ ਹੀ ਚਾਹੀਦਾ।
ਇਹਦਾ ਸਿੱਧਾ ਖੜਾ। ਹਾਂ, ਦੋ ਉਂਗਲ ਦਾ ਫਰਕ ਆ ਇਹਦਾ ਯਾਰ। ਇਹਦਾ ਨੁਕਸਾਨ ਵੀ ਬਹੁਤ ਕਰਦਾ ਚ ਤਾਂ ਖੜਦਾ ਨਹੀਂ ਮੋਟਰਸਾਈਕਲ ਬਾਹਰ, ਨੀਵਾਂ ਦੇਖਣਾ ਪੈਂਦਾ ਜਗ੍ਹਾ।
ਹਾਂ ਆਹੋ ਆਹੋ, ਚਲ ਆਏ ਤਾਂ ਠੀਕ ਹੈ।
ਲੈ ਕੇ ਦੇਖ ਗੰਨਾ ਆ ਦਿਖਾਵਾਂ ਤੈਨੂੰ ਗੰਨਾ ਭਾਈ।
ਗੰਨਾ ਤੇਰਾ ਕੰਮ ਦਾ ਤਿੰਦੇ ਵਾਲਾ ਆ, ਤਿੰਦੇ ਵਾਲੇ ਖੇਤ ਚ ਹੈ।
ਆਹ ਤੇ ਵਾਲੇ ਖੇਤ ਚ ਆ, ਇੱਧਰ ਮੇਰੇ ਚ ਆ। ਇਹ ਆਲੂ ਵਾਲੇ ਖੇਤ ਚ ਲਾਇਆ ਵਿੱਚ ਦੋਹੇ।
ਮੈਂ ਕਹਿੰਦਾ ਕਿ ਤੇਰਾ ਪਹਿਲਾਂ ਬਣਾ ਦੇਣਾ ਗੰਨਾ ਇਹ, ਤੇਰਾ ਗੰਨਾ ਪਹਿਲਾਂ ਬਣਾ ਦੇਣਾ।
ਹਾਂ ਦੇਖਦਾ ਸਾਇਜ਼ ਦੇ ਗੰਨੇ ਤੂੰ ਗੰਨੇ ਸਾਇਜ਼ ਦੇ ਕਿਹਾ ਬਣਿਆ ਪਿਆ,
ਮੈਂ ਤੈਨੂੰ ਉਹੀ ਦੱਸਦਾ, ਹੋਰ ਇਹ ਪਹਿਲਾਂ ਬਣਾ ਹੋਣਾ ਗੰਨਾ, ਇਹ ਮਹੀਨਾ ਮਸੀਂ ਕੱਢੂਗਾ।
ਦੇਖ ਕਿਹਾ ਬਣ ਗਿਆ। ਇਹ ਬਹੁਤ ਬੜਾ ਹੋ ਗਿਆ।
ਹਾਂ, ਇਹ ਫੁੱਲ ਬੂਟਾ ਵੀ ਵਧੀਆ ਤੋਰਿਆ ਬਾਈ।
ਇਹ ਮਟਾਈ ਮੈਂ ਜ਼ਿਆਦਾ
ਹਾਂ,
ਬੂਟਾ ਤੇ ਸੀ ਖਾ ਖਾ ਕਾਲਾ ਹੋਇਆ ਵਾ
ਬੂਟਾ ਵੀ ਪੂਰਾ ਚੱਲ ਪਿਆ। ਦੇਖ ਤਾਂ ਕਿਹਾ ਜਾਊਗਾ ਬੂਟੇ ਉਰੇ ਤੇ ਪਤਾ ਲੱਗਣਾ, ਇੱਥੇ ਤੇ ਥੋੜਾ ਪਤਾ ਲੱਗਣਾ ਬੂਟੇ।
ਵਿੱਚ ਖੜਾ ਗੰਨਾ ਕਿੰਨਾ ਕਿੱਡਾ ਹੋ ਗਿਆ ਦੇਖ ਤੂੰ ਖੜ ਕੇ ਵਿੱਚ।
ਗੰਨੇ ਦਾ ਗੰਨਾ ਵੀ ਪੂਰਾ ਹੈ, ਤੈਨੂੰ ਮੈਂ ਦੱਸਦਾ ਵੀ ਬੰਨ ਹੋਣਾ ਹੈ ਗੰਨਾ ਮਹੀਨੇ 'ਚ।
ਨਾ ਪਪੂਲਰ ਦੇਖ ਕੇ ਹੀ ਕਿਤੇ ਬੂਟਾ ਦਿੰਦੇ ਵਾਲਾ ਨਾ ਦੇਖ ਕਿਹਾ ਹੋ ਗਿਆ।
ਦੇਖ ਤਾਂ ਬੂਟਾ ਕਿੱਥੇ ਜਾਂਦਾ ਲੈ, ਦੇਖਿਆ ਜਾਊਗਾ ਲੈ। ਹੈ ਠੀਕ ਆ ਬਈ, ਆਲੂ ਵਾਲਾ ਰੇਹ ਨੂੰ ਲੱਗਿਆ, ਆਲੂ ਵਾਲਾ ਰੇਹ ਨੂੰ ਲੱਗਿਆ।
ਫਰਕ ਆ। ਹਾਂ ਬਹੁਤ ਫਰਕ ਆ। ਆਹ ਤੇ ਗੰਨਾ, ਆਹ ਤੇ ਗੰਨਾ ਸਾਇਜ਼ ਦੇਖ ਕਿੱਡਾ ਹੋਇਆ ਵਾ ਤੂੰ।
ਉਹੀ ਤੈਨੂੰ ਮੈਂ ਦੱਸਦਾ, ਇਹ ਅਠਾਰਾਂ ਹੈ ਨਾ ਨਾ ਪਚਾਸੀ ਪਚਾਨਵੇਂ ਪਚਾਨਵੇਂ ਪਚਾਨਵੇਂ।
ਇਹ ਤਾਂ ਪਚਾਨਵੇਂ ਆ, ਤੇਰੇ ਵਾਲੀ ਬੀਜ ਆ ਇਹ।
ਹਾਂ ਠੀਕ ਹੈ, ਠੀਕ ਹੈ।
ਬੰਦੇ ਦੇ ਉੱਪਰ ਗਿਆ, ਬਹੁਤ ਉੱਪਰ ਗਿਆ।
ਯਾਰ ਤਾਂ ਤਾਂ ਰਸਤਾ ਤੂੰ ਦੇਖੀ ਲੱਗਣ ਤੇ ਬੰਦ ਹੋ ਜਾਣਾ ਵੀਹ ਦਿਨ ਸਹੀ, ਜਿੱਦਣ ਮੀਂਹ ਲੱਗ ਗਿਆ ਨਾ ਪੂਰਾ ਪੈਣ।
ਇਹ ਨਹੀਂ ਜਾਂਦਾ ਹੁਣ, ਅੱਗੇ ਤਾਂ ਮੋਟਰਸਾਈਕਲ ਜਾਂਦਾ ਦੂਰ ਨੂੰ।
ਅੱਜ ਤਾਂ ਮੀਂਹ ਕਸਰ ਰੱਖ ਗਿਆ ਥੋੜੀ ਜੀ, ਬੱਦਲ ਬਹੁਤ ਆਇਆ ਤਾਂ
ਹੈਂ ਹਾਂ ਕਸਰ ਯਾਰ ਅੱਜ ਮੀਂਹ ਬਹੁਤ ਗਲਤ ਹੋਇਆ ਜਦਾ ਪੈਂਦਾ ਤਕੜਾ।
ਯਾ ਫਿਰ ਆਹ ਕੰਮ ਨਾ ਹੁੰਦਾ ਜਿਹੜੀ ਗਰਮੀ ਵਾਲਾ ਪੜਦਾ ਛੱਡਤੀ।
ਆਹ ਕੰਮ ਨਾ ਕਰਦਾ, ਦੋ ਗਣੀਆਂ ਪਈਆਂ ਢੇੜਾ ਪਾਤਾ, ਬਹੁਤ ਪੜਦਾ ਛੱਡੀ ਵੀ ਆ।
ਹੋਰ ਯਾ ਹੁਣ ਪੂਰਾ ਪੈ ਲੈਂਦਾ।
ਜਾ ਬਹੁਤ ਖੜ ਨਹੀਂ ਹੁੰਦਾ, ਖੜ ਖੜੇ ਬੰਦੇ ਨੂੰ ਗਰਮੀ ਆਉਂਦੀ ਆ ਹੁਣ ਤਾਂ।
ਹੋਰ ਨਾ ਐਦਾਂ।
ਇੰਨੀ ਪੜਦਾ ਆ। ਲੈ ਆ ਵੀ ਦੇ, ਆਹ ਵੀ ਬੂਟੇ ਇਕੱਠੇ ਲੱਗੇ ਹੋਏ ਆ।
ਆ ਵੀ ਘੱਟ।
ਆ ਵੀ ਇਕੱਠੇ ਲੱਗੇ, ਉੱਪਰ ਨੂੰ ਦੇ ਕੇ ਕਿੱਥੇ ਪਹੁੰਚ ਗਏ ਉਹ, ਇਹ ਆਹ ਦੇ ਕਿੱਥੇ ਰਹਿ ਗਏ।
ਹੋਰ ਹੋਰ ਤੇਰੇ ਵਾਲਾ ਕਿੱਦਾਂ ਕਹਾਂ ਵਾਲਾ?
ਮੈਂ ਘੱਟੋ ਘੱਟ ਵੀ ਫੁੱਟ ਫੁੱਟ ਦਾ, ਦੋ ਦੋ ਫੁੱਟ ਦਾ ਫ- ਫਰਕ ਆ ਬੂਟੇ ਦਾ।
ਤੇਰਾ ਕਿੱਦਾਂ ਕਹਾਂ ਵਾਲਾ?
ਗੰਨਾ ਗੰਨਾ ਆਹ ਦੇਖਿਆ ਉਹਨੇ ਗੰਨਾ ਜਿਹੜਾ ਤਾਂ।
ਹਾਂ, ਆਹ ਬੂਟੇ ਦਾ ਫਰਕ ਪਾਉਣਾ ਗੰਨੇ ਨੂੰ, ਜਿਹੜੇ ਜਿਹੜੇ ਪਹਿਲਾਂ ਪਹਿਲਾਂ ਲੱਗੇ ਨਾ, ਉਹਨਾਂ ਨੇ ਫਰਕ ਪਾਉਣਾ।
ਹਾਂ, ਜਿਹੜੇ ਪਹਿਲਾਂ ਬੂਟੇ ਲ- ਲਾਏ ਹੋਏ ਆ ਉਹਨਾਂ ਦੇ ਨਾਲ ਨਾਲ ਤਾਂ ਸ਼ੌਰੇ ਚ ਗੰਨਾ ਉੱਠੇ ਹੀ ਨਹੀਂ।
ਹਾਂ, ਲੈ ਬਹੁਤ ਫਰਕ ਪੈ ਗਿਆ, ਦੇਖ ਲੈ,
ਜਿਹੜੇ ਹੁਣ ਲਾਏ ਆ ਬੂਟੇ ਆਪਾਂ ਤੁਹਾਨੂੰ ਦਿਖਾ ਦਿੰਦਾ। ਆ ਚੈੱਕ ਕਰ, ਜਿਹੜੇ ਤਾਂ ਹੁਣ ਆਹ ਆਹ ਬੂਟੇ ਲੱਗੇ ਬੜੇ ਬੜੇ, ਇਹਨੇ ਕਰ ਲਿਆ ਸ਼ੌਰਾ।
ਬਹੁਤ ਫਰਕ ਪੈ ਗਿਆ ਬਾਈ। ਇਹਨੇ ਸ਼ਬਰਾਂ ਕਰਨੀ ਕਰਨਾ ਯਾਰ। ਇਹ ਹੁਣ ਮੰਨ ਕੇ ਚੱਲ ਤੂੰ, ਇਹ ਬੂਟਾ ਵੀ ਸਾਲ ਦੂਏ ਸਾਲ ਚ ਇਹ
ਹਾਂ, ਦੋ ਸੌ ਦੂਏ ਸਾਲ ਚ।
ਦੂਏ ਸਾਲ ਚ ਹੋ ਗਿਆ ਹੁਣ ਇਹ।
ਹਾਂ ਹਾਂ, ਦੋ ਸਾਲ ਚ ਹੋ ਗਿਆ।
ਹਾਂ,
ਆਹ ਦੇਖ, ਆਹ ਕਿਆਰਾ ਦੇਖ, ਆਹ ਕਿਆਰਾ ਨੀਮਾ, ਇਹ ਐਨ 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 ਨੀਮਾ ਆ ਰਿਹਾ, ਐਨ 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 ਮਾਰਾ ਉਰ ਤੱਕ।
ਆ ਫਿਰ ਹਾਂ, ਹੂੰ,
ਉਹਤੇ ਬਾਅਦ ਆਹ ਕਰਨਾ ਠੀਕ ਆ, ਇੱਧਰ ਕਰਨਾ ਠੀਕ ਆ।
ਆ ਠੀਕ ਹੈ ਇੱਧਰ, ਆ ਠੀਕ ਹੈ ਇੱਧਰ। ਆਹ ਬੇਲ ਹੈ ਨਾ ਜਿਹੜੀ, ਆਹ ਬੇਲ, ਇਹ ਸਾਲੀ ਬਹੁਤ ਮਾੜੀ ਬੇਲ ਹੈ ਇਹ।
ਹੂੰ
ਆਹ
ਗੰਨਾ ਉਹਦਾ ਚ ਉਦਾਂ ਹੁਣ ਉਦਾਂ ਗੰਨਾ ਫਟਾ ਦਾ ਘੱਟ ਹੋਇਆ ਗੰਨੇ ਦਾ ਨਾ ਕਿ ਨਹੀਂ?
ਇਹ ਸਾਲੀ ਉਲਝਾ ਦਿੰਦੀ ਕੰਮ
ਵੀ ਵਿੱਚ ਦੇਖ, ਸੂਆ ਘੱਟ ਆ ਗੰਨਾ,
ਜਾਈਦਾ। ਗੰਨਾ ਹੋ ਜਾਣਾ ਸੋਹਣਾ ਹੋ ਜਾਣਾ ਸੂਣਾ ਦਾ। ਹੁਣ ਇਹ ਕਣਕ ਦੇ ਵੱਢ ਜਾ ਬਾਈ, ਇਹਨੇ ਇਹੀ ਹੋਣਾ।
ਗੰਨਾ ਸੂਆ।
ਕਣਕ ਦੇ ਕਣਕ ਵੱਢੀ ਇਹਦੇ ਮਤੇ, ਕਣਕ ਦੇ ਉਹਦੇ ਚ ਇਹ ਕੱਥਾ ਹੈ, ਕੱਤ ਗਈ ਉਹ ਹੈ ਹੈ ਕੱਤ ਗਈ ਹੈ, ਸੂਹਾ ਘੱਟ ਹੈ।
ਹਾਂ ਹਾਂ, ਨਹੀਂ ਸਾਲਾ ਸੂਆ ਗੰਨਾ ਘੱਟ ਹੈ। ਹਾਂ ਹੈ ਗਤੀ ਵਿੱਚ ਵਿੱਚ ਨੂੰ ਤਾਂ ਠੀਕ ਹੈ, ਵੀ ਵਿੱਚ ਨੂੰ ਇੱਕ ਕੱਲਾ ਡੰਡਾ ਖੜਾ ਕਣਾ ਦੇ ਹੁਣ ਆਹ ਕੱਲਾ ਕੱਲਾ ਖੜਾ ਡੰਡਾ, ਆਹ ਕੱਲਾ ਹੈ, ਠੀਕ ਆ।
ਫਿਰ ਉਹ ਬਥੇਰਾ ਹੋ ਜਾਣਾ ਗਾਹਾਂ ਦੇ ਨਾਲ ਲਾਲਚ ਦੇ ਕੇ ਇੱਥੇ ਇੱਥੇ ਵਧੀਆ ਹੋਣਾ।
ਆ ਵਿੱਚ ਵਿੱਚ ਨੂੰ ਉਹਦੇਗਾ ਪੂਰਾ ਹੋਇਆ ਵਾ।
ਹੁਣ ਇੱਕ ਇੱਕ ਤੈਨੂੰ ਗੱਲ ਦੱਸਾਂ, ਬੂਟਾ ਤੇਰਾ ਵੀ ਲੱਗਿਆ ਹੋਇਆ ਆਹ ਗੰਨੇ 'ਚ, ਬੂਟਾ ਰਾਜ ਦਾ ਬਾਜਰੇ ਵਾ ਵੀ ਹੈਗਾ।
ਹੂੰ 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 ਹੂੰ
ਬਾਜਰੇ ਵਾਲਾ ਬੂਟਾ ਨਹੀਂ ਚੱਲਣਾ ਇਹਨਾਂ ਜਿੰਨਾ ਗੰਨੇ ਵਾਲਾ ਬੂਟਾ ਚੱਲਣਾ।
ਅਬੇ ਛੇੜਖਾਨੀ ਘੱਟ ਆ ਖੇਤ ਨਾਲ, ਉਹਨੇ ਬਾਜਰਾ ਕੱਢ ਕੇ ਵਾਹੁਣਾ।
ਖੇਤ ਨਾਲ ਛੇੜਖਾਨੀ ਘੱਟ ਹੈ, ਬਾਜਰਾ ਦਾ ਖੇਤ ਨੂੰ ਤੋੜ ਕੇ ਰੱਖ ਦਿੰਦਾ ਜਿਹੜੀ ਯਾਰ, ਬਾਜਰਾ ਬੁੱਧਾ ਕਰ ਦਿੰਦਾ ਖੇਤ ਨੂੰ।
ਹੂੰ
ਹੁਣ ਇਹਨੇ ਦੁਬਾਰਾ ਫੇਰ ਬੀਜਣਾ, ਦੁਬਾਰਾ ਕਹਿੰਦਾ ਫੇਰ ਬੀਜਣਾ, ਹਾਂ ਵਾਹ ਕੇ ਫੇਰ ਬੀਜਣਾ।
ਹੂੰ ਹਾਂ, ਰਾਗ ਦੂਈ ਬਾੜ ਲੈਣੀ ਤੇ ਕਹਿੰਦਾ ਬਾਹ ਕੇ ਬੀਜਣਾ। ਮੈਂ ਕਿਹਾ ਬਾਈ ਬਾਹ ਕੇ ਫਿਰ ਉਹਦਾ ਬੂਟੇ ਜੜ ਨੂੰ ਫਰਕ ਪੈਂਦਾ, ਪੋਲ ਰਹਿ ਜਾਂਦੀ ਆ।
ਉਹਦਾ ਫਰਕ ਬਹੁਤ ਪੈਣਾ ਬੂਟੇ ਨੂੰ, ਬਹੁਤ ਫਰਕ ਪੈਣਾ ਉਹਦਾ। ਹਾਂ, ਹੁਣ ਇਹ ਸਾਲਾ ਦੋ ਸਾਲ ਖੜਾ ਤਾਂ ਹੈ, ਖੇਤ ਨਹੀਂ ਛੱਡਣਾ ਦੋ ਸਾਲ ਇਹ।
ਦੋ ਸਾਲ ਨਹੀਂ ਛੱਡਣੇ ਹੈਗੇ ਯਾਰ, ਰੇਰੂ ਪਿਆ ਵਾ ਲੱਗਣਾ ਪੂਰਾ ਇਹਨੂੰ।
ਮੈਂ ਇਹਨੂੰ ਕਿਹਾ ਤਾਂ ਮੈਂ ਤਾਂ ਗੰਨਾ ਲਾਉਣਾ ਤਾਂ ਯਾਰ, ਚਾਹੇ ਤੂੰ ਬਾਜਰਾ ਦੋ ਵਾਰੀ ਯਾਰ ਗੰਨੇ ਜਿੰਨੇ ਹੀ ਕੱਢ ਲਾ ਤੂੰ, ਦੋ ਦੇ ਦੋ ਵਾਰੀ ਰੇਟ ਹੋਇਆ, ਪਰ ਖੇਤ ਨਾਲ ਛੇੜਖਾਨੀ ਤਾਂ ਹੁੰਦੀ ਹੈ ਨਾ, ਹੈ ਕਿ ਨਹੀਂ?
ਹੂੰ ਰਾਜੇ ਨੂੰ ਆਹੋ। ਹੂੰ
ਇਹ ਗੱਲਾਂ ਦਾ ਫਰਕ ਪੈ ਜਾਂਦਾ।
ਬੂਟਾ ਨਹੀਂ ਮੰਗਦਾ ਬੂਟਾ, ਜਿੱਦਾਂ ਹੁਣ ਤੈਂ ਉੱਥੇ ਬਾਜਰਾ ਲਾਇਆ, ਉਹ ਤੈਂ ਕਿੰਨਾ ਕਿੰਨਾ ਛੱਡਿਆ ਦੇਖ ਲਾਲ ਦੁਆਲੇ ਹੈ, ਉਹਨਾਂ ਛਿੜਖਾਣੀ ਹੈਗੀ ਤੇਰੀ ਸੈਂਟਰ।
ਹਾਂ, ਹੋਰ ਮੈਂ ਛੱਡਤਾ। ਹਾਂ, ਮੈਂ ਤਾਂ ਰੂਟਾਵੀਟਰ ਦੀ ਇੱਕ ਫਾਂਟ ਲੈ ਗਿਆ, ਉਹ ਵੀ ਦਿਖਾ ਦਿੰਦਾ, ਉਹ ਵੀ ਦਿਖਾ ਦਿੰਦਾ ਇੱਕ ਫਾਂਟ।
ਹਾਂ, ਸੈਂਟਰ ਸੈਂਟਰ ਚ ਹਾਂ ਉਹ ਹੋਇਆ ਵਾ, ਆ ਉਹ ਵੀ ਦੇਖਦੇ ਜਾਂਦੇ।
ਹੁਣ ਮੇਰੇ ਵੀਹ ਫੁੱਟ ਪਰ ਲਾਇਆ ਨਾ ਉਹ, ਮੈਂ ਇੱਕ ਨੌ ਫੁੱਟ ਦੀ ਰੂਟਾਵੀਟਰ ਦੀ ਗੱਭੇ ਫਾਂਟ ਕੱਢੀ ਬਸ।
ਹਾਂ, ਨਾਲੇ ਜੇ ਲੋੜ ਆ ਪਾਣੀ ਦੀ ਤਾਂ ਬੂਟਾ ਕੱਲਾ ਪਾਣੀ ਲੱਗਦਾ। ਦੂਜੀ ਗੱਲ ਆ ਬੂਟੇ ਦੀ ਜੜ ਜੜ ਕੋਲ ਤੇ ਪਟਾਈ ਨਹੀਂ, ਪਟਾਈ ਨਹੀਂ ਹੋਣੀ ਜੜ ਕੋਲ ਤੇ, ਜੜ ਉਹਦੀ ਖੜੀ ਹੈ।
ਜੜ ਕੋਲ ਨਹੀਂ ਹੈਗਾ। ਹਾਂ, ਜੜ ਕੋਲ ਤੇ ਪੜਾਈ ਨਹੀਂ ਬਸ
ਜੇ ਉੱਥੇ ਤਾਂ ਰੂਟਾ ਬੀਟਰ ਜਾਂ ਫਾਲੇ ਫੂਲੇ ਘੁੰਮ ਗਏ, ਨਾਲੇ ਜੜ ਵੱਢ ਹੋ ਜਾਂਦੀ ਹੈ, ਨਾਲੇ ਪਪੂਲਾ ਹੋ ਜਾਂਦਾ ਹੈ।
ਬਸ ਫਿਰ ਉਹ ਗਰੋਥ ਘੱਟ ਜਾਂਦੀ ਬੂਟੇ ਦੀ ਉਹਦੇ। ਹੁਣ ਇਹਦੇ ਬਾਲਾਂ ਵਾਂਗਣਾ ਜਿੱਕਣਾ ਨਾ ਬਾਲ ਹੁੰਦੇ ਆਏ ਜੜਾ ਇਹਦੀਆਂ ਪ੍ਰਸਾਦ ਚ, ਜਿਹੜੇ ਨਵਾਂ ਬੂਟਾ ਲੱਗਿਆ ਪਿਆ, ਇਹ ਕਿਹੜੇ ਪੁਰਾਣਾ ਹੈ?
ਹਾਂ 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 ਤਰਾ ਨਵਾਂ ਆਹੋ,
ਨਵਾਂ ਹੈ ਉਹ। ਜਾਏ ਹੁਣ ਗੈਲ ਸਰਦਾਰ ਜੀ ਰੂਟਾਵੀਟਰ ਚੱਲਣਾ, ਉਹਨੇ ਕੋਈ ਜੜਾ ਵੱਢੀ ਜਾਣੀ, ਉਹਨੇ ਸਿੱਧੀ ਰਹਿ ਜਾਣੀ ਆ, ਸਾਈਡਾਂ ਨਹੀਂ ਚੱਕ ਦੇਣੀ ਇਹਨੇ।
ਮੜ ਜਾ ਬਾਲ ਵੱਢ ਹੋ ਗਿਆ, ਵੱਢੀ ਜਾਣੀ ਆ ਇਹਦਾ। ਨਾਲੇ ਇਹਦੀ ਜੜ ਤਾਂ ਬਹੁਤ ਉੱਪਰ ਰਹਿੰਦੀ ਆ, ਬਹੁਤ ਉੱਪਰ ਜੜ ਰਹਿੰਦੀ ਆ।
ਉੱਪਰ ਆ ਜੜ ਇਹਦੀ ਟੋਕਰ ਯਾਰ, ਇਹਦੀ ਜੜ ਤਾਂ ਮੇਰੀ ਗੱਲ ਸੁਣ ਲਾ, ਇਹਦੀ ਜੜ ਮੈਂ ਕਹਿੰਦਾ ਵੀ ਜ਼ਿਆਦਾ ਤੇ ਜ਼ਿਆਦਾ ਅੱਧਾ ਫੁੱਟ ਅੰਦਰ ਜਾਂਦੀ ਧਰਤੀ ਦੇ, ਬਾਕੀ ਉਹੀ ਟੋਕਰੀ ਬਣਦੀ ਆਇਓ।
ਯਾਰ ਜੇ ਉੱਪਰ ਤੇ ਖੇਤ ਵਾਲਾ ਪਿਆ ਨਾ, ਪੋਲਾ ਪਿਆ ਖੇਤ, ਤਾਂ ਇਹ ਜੜ ਉੱਪਰੇ ਬਣ ਜਾਂਦੀ।
ਹਾਂ, ਉੱਪਰੇ ਬਣਾਉਣਾ ਬਣਾਉਂਦਾ ਇਹ। ਇਹ ਕਿਹੜਾ ਸਫੈਦਾ ਵੀ ਥੋੜੀ ਡੂੰਘੀ ਜਾਣੀ ਹੈ, ਇਹਦਾ ਉੱਪਰੇ ਟੋਕਰੇ ਕੀ ਜਿੰਨੀ ਜਗ੍ਹਾ ਹੈ
ਹਾਂ, ਡੂੰਘੀ ਨਹੀਂ ਜਾਂਦੀ ਹੈਗੀ। ਤਿੰਨ ਚਾਰ ਸਾਲ ਬਾਅਦ ਹੌਲੀ ਹੇਠਾਂ ਜਾਣ ਜਾਂਦੀ ਫਿਰ ਇਹਦੀ।
ਬਸ।
ਪਹਿਲਾਂ ਤਾਂ ਬਾਲੇ ਹੁੰਨੇ ਸੂ ਸੂਈਆਂ ਵਰਗੇ ਦੇਖੇ ਤਾਂ ਹੌਲੀ ਹੌਲੀ ਚੱਲਦੇ।
ਹੋਰ ਹਾਂ, ਨਾ ਤਾਂ ਮੀਂਹ ਨੇ ਮੋਟਰਾਂ ਬੰਦ ਕਰਾਤੀਆਂ ਅੱਜ, ਨਾ ਪਿਆ ਇਹ ਹੈ।
ਨਾ ਪਿਆ ਨਾ ਮੋਟਰ ਆ ਬਾਈ, ਘਰ ਦੀ ਲਾਈਟ ਮੋਟਰ ਲਾਈਟ ਭਜਾਤੀ, ਹੁਣ ਆਈ ਆ
ਹੁਣ ਇਹਨੂੰ ਮੈਂ ਕਿਹਾ ਮੈਂ ਕੱਲ ਨੂੰ ਛੱਡ ਆਉਂਗੇ, ਤੂੰ ਉੱਪਰ ਆ ਜਿਹੜਾ ਦੋ ਕੁ ਵਿੱਘੇ ਉਹਨੂੰ ਭਰਿਆ ਮਾੜਾ ਜਿਹਾ, ਘੱਟ ਤਾਂ ਉਹਦੇ ਮੈਂ ਪਾਣੀ ਮੈਂ ਉਹਨੂੰ ਪਾਇਆ, ਬਾਕੀ ਕੱਲ ਨੂੰ ਮੈਂ ਬੰਦ ਕਰਿਆ।
ਲਾਈਟ ਵੀ ਹੁਣੀ ਆਈ ਆ, ਲਾਈਟ ਵੀ ਨਹੀਂ ਆਈ ਸਵੇਰ ਦੀ
ਆਈ ਨਹੀਂ ਉਹ ਫਿਰ ਹਵਾ ਲਈ ਨਾ ਨਾਲ ਮਾੜੀ ਜੀ, ਪਰ ਹਵਾ ਲਈ ਨਾਲ, ਹਵਾ ਲਈ, ਹਵਾ ਸਾਨੂੰ ਨੁਕਸਾਨ ਕਰ ਜਾਂਦੀ ਜਦੇ ਜਦੇ ਨੁਕਸਾਨ ਕਰ ਜਾਂਦੀ ਹੈ।
ਆ। ਮੈਂ ਕਹਿੰਦਾ ਤਿੰਨ ਵਜੇ ਆਈ ਹੈ ਲਾਈਟ, ਤਿੰਨ ਸਾਢੇ ਤਿੰਨ ਵਜੇ ਲਾਈਟ ਆਈ ਆ ਹਵਾ ਦੇ ਨਾਲ। ਆਹੋ ਨਾ ਆਈ ਆ ਕਾ ਕਰਦੀ ਨਾ ਮੋਟਰ ਦੀ, ਹੁਣ ਆਈ ਆ ਤਿੰਨ ਵਜੇ, ਸਵੇਰ ਦੀ ਭੱਜੀ ਹੋਈ ਆ।
ਅੱਛਾ ਜੀ, ਵਾਹ।
ਹਾਂ, ਬੰਦਾ ਹੋਗਾ ਠੰਡਾ ਠੰਡਾ ਤਾਪਮਾਨ ਹੈਗਾ ਤੀਹ ਪੇ ਪੈਂਤੀ ਦਾ ਹੀ ਆ, ਪਰ ਲਹੂਰ ਹੈ, ਬਹੁਤ ਅੱਗ ਪੈਂਦੀ ਬਾਈ।
ਹਾਂ, ਲੂਰ ਹੈ ਇਹ, ਬਹੁਤ ਅੱਗ ਪੈਂਦੀ ਹੈ।
ਇਹਨਾਂ ਨਾਲ ਤਾਂ ਮੈਂ ਕਹਿੰਦਾ ਪੰਤਾਲੀ ਛਿਆਲੀ ਸੈੱਟ ਦਾ ਚ ਕਿ ਨਹੀਂ,
ਹੋਰ ਹਾਂ,
ਇੰਨੀ ਇੰਨੀ ਉਹ ਨਹੀਂ ਆਉਂਦੀ ਪੰਤਾਲੀ ਦੇ ਟੈਂਪਰੇਚਰ ਨਾਲ ਜਿੰਨੀ ਹੁਣ ਤਾਂ ਤੰਗ ਹੋਏ ਪਏ
ਹੂੰ। ਜੇ ਕਿਤੇ ਆਹ ਬੂਟੇ ਹੁਣ ਦੇਖੀ, ਇਹ ਬੂਟੇ ਨਾਲ ਤੇਰੇ ਨਾਲ ਇਹ ਬੂਟੇ ਨੂੰ ਫਰਕ ਪਾਉਣਾ। ਇਹਨੇ ਪਤਾ ਨਹੀਂ ਕਿਆ ਕਰਿਆ, ਇਹਨੇ ਆਦਾ ਜਦੇ ਲਾਉਂਦਾ ਸਾਰੇ, ਇਹ ਹੁਣ ਹੀ ਲਾਉਂਦਾ ਸਾਰੇ, ਅੱਜ ਇਹ ਵੀ ਨਾ ਲਾਉਂਦਾ ਹੁਣ, ਇਹਨਾਂ ਨੂੰ ਰਹਿਣ ਦਿੰਦਾ ਬਾਹਰਲਿਆਂ ਨੂੰ।
ਇਹ ਆ। ਜਾਂ ਜਾਂ ਲਾਉਂਦਾ ਜਾਂ ਜਾਂ ਆ ਵੀ ਲਾਉਂਦਾ ਅੱਜ ਇਹ ਵਾਰ। ਹਾਂ, ਇਹ ਵਾਰ ਇਹ ਵਾਰ ਤਾਂ ਤਾਂ ਲਾਉਣੇ ਤੇ ਅਗਲਾ ਪਟਾ ਕੇ ਫਿਰ ਇਕੱਠੇ ਲਾਉਣੇ ਤੇ
ਹਾਂ, ਹੁਣ ਜਿਹੜਾ ਆਹ ਕੰਮ ਕਰ ਲਿਆ, ਇਹ ਬੂਟੇ ਨੂੰ ਵੀ ਫਰਕ ਪਾਇਆ, ਗੰਨੇ ਨੂੰ ਵੀ ਪਾਇਆ।
ਹੁਣ ਬੂਟਿਆਂ ਨੂੰ ਵੀ ਬੂਟਿਆਂ ਨੂੰ ਵੀ
ਗੰਨੇ ਨੂੰ ਘੱਟ ਤੇ ਘੱਟ ਹੁਣ ਮੇਰੀ ਗੱਲ ਸੁਣ ਲਾ, ਆ ਗੰਨੇ ਨੂੰ ਆਹ ਮੰਨ ਕੇ ਚੱਲ ਵੀ ਤੂੰ ਜਗ੍ਹਾ ਪੰਦਰਾਂ ਫੁੱਟ ਹੋਊਗੀ, ਇੱਕ ਪਰਚੀ ਦਾ ਫਰਕ ਪੈਣਾ ਡੇਢ ਦੋ ਕਿੱਲੇ ਦੇ ਨਾਲੇ ਇੱਕ ਪਰਚੀ ਦਾ, ਉੱਧਰ ਵੀ ਆ, ਉੱਧਰ ਵੀ, ਇੱਧਰ ਵੀ ਆ।
ਹੂੰ ਇੱਕ ਬਾਤੀ ਦਾ ਫਰਕ ਪੈ ਜਾਣਾ। ਉਹ ਨਾਲੇ ਹੁਣ ਮੇਰੀ ਹੁਣ ਗੱਲ, ਇਹਨਾਂ ਮੰਨ ਲਾ ਦੋ ਸਾਲ ਨੂੰ ਪਟਾ ਹੋਣਾ, ਇਹਨਾਂ ਹਲੇ ਕਿੱਥੇ ਪਟਾ ਹੋਣਾ, ਫਿਰ ਪਟਾ ਕੇ ਆ ਖੇਤ ਖਾਲੀ ਹੋਣਾ ਹੈਡ ਤੇ।
ਹਾਂ, ਹੋਰ ਨਹੀਂ ਸਰਦਾਰ ਜੀ, ਹੋ ਜੀ ਗੰਨਾ ਇੱਥੇ ਖੜਾ ਹੋਣਾ ਤਾਂ ਹੈ ਕਿ ਨਹੀਂ ਕਿ ਪੈਂਦਾ ਜਾਂ ਲਾਉਂਦੇ ਹੀ ਨਾ।
ਫਰਕ ਹੈ ਜ਼ਿਆਦਾ ਆ ਖੇਤਾਂ ਲਾਉਂਦੇ, ਕੱਲਾ ਗੰਨੀ ਲਾਉਂਦੇ ਚੱਲ, ਜੇ ਨਹੀਂ ਪੂਰੇ ਲਾਉਣਾ ਕੱਲਾ ਗੰਨਾ ਵੀ ਠੀਕ ਦੇ ਚ।
ਹਾਂ ਹਾਂ, ਇਹਨੂੰ ਪਟਾ, ਇਹ ਆ ਪਟਾ ਕੇ ਲਾ, ਇਹਨੂੰ ਦੋ ਸਾਲ ਨੂੰ ਪਟਾ ਹੋਣਾ ਤਾਂ ਫਿਰ ਇਕੱਠਾ ਲਾ ਲੈਂਦਾ, ਠੀਕ ਨਹੀਂ ਗੱਲ?
ਹੂੰ ਇਕੱਠਾ ਇਕੱਠਾ ਖੇ ਚਾਹੀਦਾ ਤਾਂ।
ਇਕੱਠਾ ਲਾ ਲੈਂਦਾ ਫਿਰ ਫਿਰ ਗੱਲ ਬਣ ਜਾਂਦੀ।
ਬਾਕੀ ਉਹ ਪੂਲ ਉਧਰ ਤਕੜਾ ਖੜਾ ਪੂਲ ਇਹਨਾਂ ਨਾਲੋਂ।
ਬੂਟਾ ਉਹ ਤਾਂ ਬੂਟੇ ਦਾ ਬਹੁਤ ਫਰਕ ਪੈ ਗਿਆ।
ਆਹ ਲਾਈਨ ਚ ਆਹ ਸਾਹਮਣੇ ਲਾਈਨ ਜਿਹੜੀ ਇੱਥੇ, ਇਹ ਵੀ ਤਕੜੀ ਇਹ ਨਾਲੋਂ ਤਕੜੀ ਲਾਈਨ ਹੈ।
ਇਹ ਆਲੂ ਵਾਲਾ ਇਹ ਵੀ, ਇਹ ਵੀ ਆਲੂ ਵਾਲਾ, ਇਹ ਵੀ ਆਲੂ ਵਾਲਾ ਦਾ ਫਰਕ ਹੈ ਉਹਦਾ, ਇਹਦੀ ਵੀ ਰੇਹ ਪਿਆ ਪਿਆ ਇੱਥੇ ਨਹੀਂ ਹੋ।
ਹਾਂ, ਉਹ ਗੰਨਾ ਹੀ ਦੱਸਦਾ, ਗੰਨਾ ਦਾ ਰੇਹ ਦਾ ਦੱਸਦਾ ਵੀ ਪਿਆ ਵਾ ਮੇਰੇ ਚ।
ਹੋਰ ਪਿਆ ਹੋਇਆ ਦੱਸਦਾ ਭਾਈ।
ਨੇ ਕਿਹਾ ਜਾ ਮੋਟਾ ਤੇ ਕਿੰਨਾ ਹੋਇਆ ਵਾ ਤੂੰ, ਮਟਾਈ ਮੈਂ ਜ਼ਿਆਦਾ ਚ ਪਚਾਨਵੇਂ ਦਾ ਫਰਕ ਆ ਇਹ।
ਹਾਂ, ਬਟਾਈ ਦੂਏ ਸਾਲ ਚ ਇਹ ਬਰੀਕ ਪੈ ਜਾਂਦਾ, ਦੂਏ ਸਾਲ ਚ ਤਾਂ ਦਿਖਾਉਂਗੇ ਆਪਣੇ ਵਾਲਾ ਗੰਨਾ।
ਅੱਛਾ ਪਚਾਨਵੇਂ ਉਹ ਤਾਂ ਦੂਏ ਸਾਲ ਚਲੇਗਾ ਹੁਣ ਤੇਰਾ
ਦੂਏ ਸਾਲ ਚ ਉਹਨਾਂ ਨੇ ਹੁਣ ਬਰੀਕ ਹੋ ਗਿਆ, ਜਾਣੀ ਕਿ ਗੰਨੇ ਬਹੁਤ ਹੋ ਗਏ ਮਿਹੜੇ ਚ, ਉਹ ਪਤਲਾ ਗਿਆ, ਫਟਾਲਾ ਜ਼ਿਆਦਾ ਹੋ ਗਿਆ।
ਪਟਾਲਾ ਜ਼ਿਆਦਾ ਹੋ ਗਿਆ।
ਉਹ ਵੀ ਐਨ ਪੂਰਾ ਤਕੜਾ ਗੰਨਾ ਹੈ।
ਉਹ ਤੂੰ ਦੇਖ ਲਾ ਅੰਬ ਮੂੰਹ ਖੜਾ ਦੇਖ ਕੇ ਕਿੱਡਾ ਦੇਖਦਾ ਤੂੰ ਤਾਂ
ਦੇਖ ਲੈ, ਇਹ ਤਾਂ ਦਿਖਦਾ ਕੁਆੜੀ ਵੀ ਸੋਹਣੀ ਚੱਲੀ ਤੇ ਤਾਰਾਂ 'ਚ ਫਸਦਾ ਦਾ।
ਦੇਖ ਉਹ ਜਿਕਣਾ ਅੰਬ ਦਾ ਖੜਾ ਹੁੰਦਾ ਐਡਾ ਬੜਾ ਤੂੰ ਤਾਂ ਦੇਖ ਲੈ ਇਹ
ਹਾਂ,
ਦੇਖਦਾ ਚ ਬਹੁਤ ਬੜਾ
ਬਹੁਤ ਬੜਾ ਉਹ ਚੱਕ ਲੈ ਕੇ ਤੂੰ ਤਾਂ ਪਿਆ ਹੀ ਹੈ, ਵੇਚਤਾ ਤਾਂ ਫਿਰ ਵੇਚਿਆ ਗਿਆ ਹੋਣਾ, ਐਂ ਕਹਿੰਦਾ ਹੁਣ ਮੇਰੇ ਤਾਂ ਲੇਬਰ ਵੀ ਨਹੀਂ ਮੁੜਨੀ, ਐਂ ਦੱਸ ਦੇ ਤੂੰ ਤੈਨੂੰ ਤਾਂ ਇਹ।
ਚੱਕ ਲੇਗਾ ਉਹ ਤਾਂ। ਮੈਂ ਵੇਚਿਆ ਨਹੀਂ ਐਦਾਂ ਹੀ ਐਦਾਂ ਹੀ ਦੇਤਾ ਹੀ ਲੈਣਾ ਲੈ ਜਾਓ
ਵਾਹੋ, ਫਿਰ ਉਹਨਾਂ ਨੇ ਕਹਿਣਾ ਮੇਰੀ ਲੇਬਰ ਨਹੀਂ ਮੁੜਨੀ, ਐਂ ਦੱਸ ਦੇ, ਕਹਿੰਦੇ ਕੁਹਾੜੀ ਨਾ ਲੱਗੇ ਬਾਸਤਾ ਕੋਲ, ਨਾਰਾ ਲੱਗੇ ਇਹਨੂੰ।
ਐ ਆ ਬਾਈ
ਤੂੰ ਤਾਂ ਬਹੁਤ ਚੀੜਾ ਹੈ।
ਬਹੁਤ ਜ਼ਿਆਦਾ।
ਨਾਲੇ ਹੁਣ ਸੁੱਕ ਗਿਆ ਤਾਂ ਤੂੰ ਤਾਂ ਉਹ ਸੁੱਕੇ ਦੇ ਲਾਗ ਤਾਂ ਲੱਗਦਾ ਹੀ ਨਹੀਂ।
ਹੂੰ ਸੁੱਕੇ ਪੰਨਾ ਕੁਹਾੜੀ ਫਿਰ ਗਈ ਤੇ ਗਿੱਲੇ ਪਾ ਫੇਰ ਲਿਆ ਤੂੰ।
ਲੈ ਲੈ ਰਾਮ ਰਾਮ ਕਰ। ਉਹ ਆ ਸਾਲਾ ਗੋਹੇ ਵਰਗਾ ਬੂਟਾ ਬਬੂਲਰ ਦਾ, ਇਹ ਸੁੱਕ ਕੇ ਸਾਲਾ ਇਹ ਨਹੀਂ ਲੱਗਣ ਦਿੰਦਾ ਕੁਆੜੀ ਲਾਗ ਹੈ।
ਹੂੰ ਸੁੱਕਿਆ ਨਹੀਂ ਪਰ ਨਹੀਂ ਫਿਰ ਪੱਕੀ ਗੱਲ।
ਆ
ਇਹਦੇ ਹੀ ਬੁੱਬਲ ਪਟਾਉਣੇ ਹੋਇਆ ਚ ਨਾ,
ਲੈ ਇਹਦਾ ਪੱਟਣੇ ਵਾਲਾ ਆਹ ਆਹ ਵੀ ਪੱਟਣੇ ਵਾਲੇ ਆ ਥੋੜੇ ਜਿਹਾ ਗਾਹਾਂ ਨੂੰ ਦੱਬ।
ਪਟਾਉਣੇ ਵਾਲੇ ਬੂਟੇ ਸਾਰੇ ਇਹ ਗਰੋਥ ਤਕੜੀ ਬੂਟੇ ਨਾਲ ਦੇਖ ਲੈ, ਸਾਰੇ ਬੂਟੇ ਤਕੜੇ ਆ ਦੇਖ ਲੈ।
ਹੂੰ ਇਹਦੇ ਖੀਰੇ ਲੋਟ ਨਹੀਂ ਆਏ ਮੈਂ ਕਹਿੰਦਾ,
ਨਹੀਂ ਆਏ ਹੋ ਜਾ ਬਾਈ, ਸ਼ੌਰਾ ਬਹੁਤ ਜ਼ਿਆਦਾ।
ਸ਼ੌਰਾ ਜ਼ਿਆਦਾ ਬੂਟਾ ਜੀ ਹੋ ਗਿਆ ਸਾਲਾ।
ਪਹਿਲਾਂ ਪਹਿਲਾਂ ਸ਼ੌਰਾ ਘੱਟ ਤਾਂ, ਹੁਣ ਬੂਟੇ ਜ਼ਿਆਦਾ ਹੋ ਗਏ ਇਹਦੇ, ਮਟਾਈ ਜ਼ਿਆਦਾ ਹੋ ਗਈ।
ਹਾਂ ਉਹਦਾ ਕਰਕੇ ਨਾ ਇੱਕ ਸਾਲੇ ਗਰਮੀ ਜੋ ਜਦ ਖਤਮ ਜੀ ਹੋ ਗਏ।
ਹੂੰ
ਖੀਰਾ ਜਿੱਥੋਂ ਮਹਿੰਗਾ ਵੀ ਬਹੁਤ ਹੈ, ਸਬਜ਼ੀ ਕੋਈ ਵੀ ਆ ਸਾਰੀਆਂ ਮਹਿੰਗੀਆਂ ਬਾਈ ਹੁਣ ਤਾਂ।
ਚੱਲ ਤੇਰਾ ਦੇਖੀ ਜਾ ਕੇ ਉਹ ਬਾਜਰਾ ਦਿਖਾਉਣਾ ਤੈਨੂੰ ਆਲੇ ਦੁਆਲੇ ਜੇ ਜਗ੍ਹਾ ਹੱਡੀ ਵੀ ਤੇ।
ਚੱਲ ਦੇਖੀਏ ਬਾਜਰਾ ਦੇਖ ਲੈ, ਆ ਜਾ ਦਿਖਾਈਏ। ਹਾਂ
ਲੋ ਜੀ ਫੇਰ ਖੜ ਗਿਆ ਮੋਟਰਸਾਈਕਲ ਭਾਈ ਵੀ ਹੁਣ ਸਾਨੂੰ ਕਾਲਾ ਮਿਲ ਗਿਆ, ਹੁਣ ਕਾਲੇ ਟੋਜਨ ਪਾਉਂਦੇ ਆ।
ਕਾਲਾ ਮਿਲ ਗਿਆ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਹੁਣ ਬਾਈ ਛੱਡਣਾ ਥੋੜਾ ਸੀ, ਚਾਹੇ ਚਾਹੇ ਕਿਨੇ।
ਰਾਤ ਦਾ ਥੋੜਾ ਛੱਡਣਾ ਇੱਕ ਗਰਮੀ ਵੀ ਬਹੁਤ ਹੈ।
ਹੁਣ ਮੈਂ ਪਿੱਛੇ ਮੁੜ ਕੇ ਨਹੀਂ ਦੇਖਣਾ, ਚਾਹੇ ਕਿਸ ਦਾ ਆਵੇ,
ਮੇਰੀ ਗੱਲ ਸੁਣ ਲੈ, ਮੈਂ ਮੋਟਰਸਾਈਕਲ ਛੱਡ ਦੇਣਾ ਫਿਰ। ਹਾਂ ਠੀਕ ਨਾ, ਮੈਂ ਮੋਟਰਸਾਈਕਲ ਛੱਡ ਦੇਣਾ ਵੀ ਲਈ ਜਾ ਜਾ, ਮੈਂ ਤਾਂ ਉਧਰ ਜਾਣਾ ਫਿਰ।
ਚਾਹੇ ਕਿਸ ਦਾ ਆਵੇ।
ਉਹ ਪਹਿਲਾ ਬਾਬਾ ਦੂਆ ਦੂਆ ਉਹ ਸਟਾਰਟ ਕਰਨਾ ਮੈਂ ਇਹ,
ਤਾਂ ਸਟਾਰਟ ਕਰਨਾ ਜਾਂ ਇੱਕ ਨਾ ਲੈ ਕੇ ਆਉਣਾ?
ਉਹ ਕਰਨਾ ਦੂਆ ਗੇਅਰ ਪਾਈ, ਦੂਆ ਗੇਅਰ ਸਾਲੇ ਮੈਂ ਉੱਤੇ ਰੱਖੀ ਦੇ ਸਭ ਗੇੜਿਆਂ ਦੇ ਹਿਸਾਬ ਨਾਲ ਦੂਆ ਗੇਅਰ ਪੈਣਾ ਤੇਰਾ।
ਤੂੰ ਚੱਲ ਆ ਪਾਤਾ ਮੈਂ ਤੂੰ ਆਪਣਾ ਦੇਖੀ, ਮੈਨੂੰ ਨਾ ਦੇਖੀ ਪਿੱਛੇ, ਮੈਂ ਛੱਡ ਦੇਣਾ ਤੇ ਗਿਰ ਗਿਆ। ਚੱਲ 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 ਚੱਲੀ ਚੱਲੀ ਯਾਰ,
ਔਖਾ ਹੀ ਕੰਮ ਲੱਗਦਾ ਹੁਣ ਤਾਂ।
ਇਹ ਨਹੀਂ ਹੁੰਦਾ ਬਾਈ ਹੁਣ।
ਉਹ ਗੇਅਰ ਬੜਾ ਪਾ ਲਾ, ਦੂਆ ਤੀਆ ਗੇਅਰ ਪਾ ਸਹੀ, ਗੇਅਰ ਬੜਾ ਦਾ ਪਾ ਮੜ ਜਾ,
ਉਹ ਉਹਨੂੰ ਆ ਜਾਂਦੇ, ਉਹਨੂੰ ਛੱਡ ਉੱਥੇ ਲੈ ਕੇ ਜਾਓ। ਉਹ ਬੜੇ ਨਾਲ ਜਮਾ ਹੀ ਨਹੀਂ ਹੁੰਦਾ।
ਉਹ ਪਾ ਸਹੀ ਆ।
ਲੈ ਲੈ ਕਿੱਥੇ ਹੋ ਜੂਗਾ ਇਹ? ਪਹਿਲੇ ਹੀ ਤਾਂ ਬੋਲਦਾ ਇਹ,
ਉਹ ਟਰੈਕਟਰ ਦੇ ਗੇੜੇ ਹੌਲੀ ਆ ਫਿਰ ਯਾਨੀ ਕਿ।
ਇੱਥੇ ਬੋਲਦਾ ਜਾਂ ਮਾੜਾ ਜਿਹਾ।
ਪੰਜਵਾਂ ਮੈਂ ਕਿਹਾ ਦੇਖ ਪੰਜਵਾਂ।
ਆ ਆ ਉਧਰ ਦਾ ਫੇਰ ਤੂੰ
ਉਹ ਇਹ ਨਹੀਂ ਇਹਦਾ ਓਵਰ ਖੜਾ ਜਾ ਕੇ ਇਹਨੂੰ।
ਉਹਨੂੰ ਉਠਾ ਕੇ ਲਿਆਉਣਾ।
ਪੰਜਵਾਂ ਗੇਅਰ ਲਾਣਾ ਜੇ ਸਟਾਰਟ ਹੋਣ ਲੱਗਣਾ।
ਉੱਥੇ ਦੇਖੀ ਮੜਿਆ ਪੱਕੀ ਸੜਕ ਮੇਰੇ, ਉਹ ਪੱਕੀ ਪਰ ਦੇਖੀ ਮੜਿਆ
ਭਜਾ ਕੇ।
ਮਾੜਾ ਤੇਜ਼ ਅਰੇ ਇੰਨੇ ਝੂਟੇ ਨਾਲ ਤਾਂ ਹੋਣਾ ਚਾਹੀਦਾ ਹੈ ਯਾਰ। ਜ਼ਿਆਦਾ ਵੀ ਨਹੀਂ ਆਈ।
ਹੁਣ ਚੱਲ, ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ। ਉਹ ਖੜਾ, ਰੋ ਰੋਕ ਰੋਕੋ ਰੋਕੋ ਰੋਕੋ।
ਉਹ ਓਵਰ ਤੇ ਅੱਧੇ ਓਵਰ ਆ ਇਹ, ਓਵਰ ਹੁੰਦਾ ਇਹ।
ਓਵਰ ਹੁੰਦਾ ਓਵਰ ਹੁੰਦਾ ਜਾਂ ਕਰੰਟ ਛੱਡਦਾ, ਇੱਕ ਕੰਮ ਹੈ ਦੋਏ, ਹੋਰ ਸਭ ਕੁਝ ਠੀਕ ਹੈ ਇਹਦਾ।
ਹਾਂ ਹਾਂ, ਹਾਂ, ਤੂੰ ਕਹਿੰਦਾ ਕਿਆ ਹੁੰਦਾ ਇਹ?
ਇਹ ਪਲੱਗ ਥੋੜਾ ਹੋ ਛੋਟਾ ਸ਼ਾਰਟ ਹੋਊਗਾ, ਪਲੱਗ ਸ਼ਾਰਟ ਹੋਊਗਾ।
ਹਾਂ, ਉਹ ਮਤਲਬ ਪਾਣੀ ਪੈ ਗਿਆ ਮੀਂਹ ਦਾ, ਸਾਫ਼ ਕਰਨੇ ਵਾਲਾ ਪਲੱਗ ਆਇਆ ਫਿਰ ਤੈਨੂੰ ਮੋਟਰ ਬਣਾਉਣ।
ਮੀਂਹ ਦਾ ਪਿਆ ਪਾਣੀ ਅੱਜ। ਪੈਸਾ ਚੋਂਦੇ ਆ ਮੈਂ ਚੰਗਾ, ਤੇਰਾ ਧੰਨਵਾਦ ਕਾਲੇ ਜਿੰਨੇ ਠੰਡਾ ਪੀਣਾ ਆਜੋ।
ਦੋ ਵੇਚ ਦੇਣੇ।
ਕਿੱਥੇ ਜੱਜ ਦਾ ਇੱਕ ਦੋ ਦੋ ਤਾਂ ਦੋ ਨਾਲ ਮਸੀ ਪੂਰਾ ਪੈਂਦਾ ਕੰਮ ਹੈ।
ਆ ਛੋਟਾ ਨਾ ਵੇਚੀ, ਪਰਲਾ ਬਜੱਕ ਦੀ ਵੇਚਦੇ, ਛੋਟਾ ਨਾ ਵੇਚੀ ਮੋਟਰਸਾਈਕਲ।
ਕਿਆ ਯਾਰ ਦੋ ਹੀ ਰੱਖਣੇ ਆ, ਕਿਆ ਹੋਇਆ ਉਹਨਾਂ ਨੂੰ, ਹੈ ਕਿ ਨਹੀਂ?
ਬਸ ਜਦ ਕਾਂਤ ਜੀ ਆਉਂਦੀ, ਜਦ ਧੁੱਪ 'ਚ ਜਾ ਕੇ ਖੜ ਜਾਂਦੇ, ਸਟਾਰਟ ਨਹੀਂ ਹੁੰਦੇ ਫਿਰ।
ਧੁੱਪ ਮਾ ਉਹ ਪਾਣੀ ਪੂਣੀ ਲੱਗ ਗਿਆ ਇਹਨੂੰ, ਹੋਰ ਕੁਛ ਨਹੀਂ ਹੋਇਆ ਇਹਨੂੰ।
ਪਲੱਗ ਨੂੰ ਪਾਣੀ ਲੱਗ ਜਾਂਦਾ।
ਪਾਣੀ ਲੱਗ ਗਿਆ ਇਹਨੂੰ, ਤਾਰਾਂ ਤੂਰਾਂ 'ਚ ਪੈ ਗਿਆ ਤਾਂ ਖਰਾਬ ਹੋਇਆ ਕੰਮ।
ਮੀਂਹ 'ਚ ਆਏ ਚੱਲਦੇ ਤੇ ਅਸੀਂ, ਮੀਂਹ 'ਚ ਲਫਾਫਾ ਦੱਬਦੇ ਤੇ ਮੀਂਹ 'ਚ ਖੜੇ ਰਹੇ।
ਹਾਂ ਹੋਰ
ਸਵੇਰੇ ਮੀਂਹ 'ਚ ਲਫਾਫਾ ਦੱਬ ਗਿਆ ਸਾਰਾ, ਬਸ ਹੋ ਗਈ ਸਾਰਾ।
ਹਾਂ
ਕੱਲ ਦੱਬਿਆ ਸੀ ਸਵੇਰੇ ਸਾਜਰੇ ਹੀ ਫੇਰ
ਆਏ ਵੀ ਦੇਖ ਲੈ ਵੀ ਸਾਰਾ ਉੱਪਰੇ ਪਿਆ।
ਉਧਰ ਲਫਾਫਾ ਦੱਬ ਰਿਹਾ ਤੇ ਹਟ ਗਿਆ, ਤਾਂ ਮੀਂਹ ਹਟ ਗਿਆ।
ਉਧਰ ਲਫਾਫਾ ਲਾ ਲਾ ਤਾਂ ਸਾਰਾ ਹੀ, ਉਧਰ ਵੀ ਜਦੇ ਖਤਮ।
ਹੂੰ ਉਹ ਵੀ ਤੁਹਾਡੇ ਘਰੇ ਤੁਹਾਨੂੰ ਠੰਡਾ ਕਰਨ ਆਇਆ ਉਹਦੇ ਭਾਗ ਗਏ।
ਫੋਨਾਂ 'ਚ ਪਾਣੀ ਪੈ ਗਿਆ ਸਾਲਾ। ਹੀਟਰ ਲਾ ਕੇ ਗੱਡੀ ਮਾ ਮੈਂ ਸਾਲਾ ਗਰਮੀ ਆਵੇ ਲਾਉਣਾ ਤਾਂ ਏਸੀ, ਹੀਟਰ ਲਾਇਆ ਇਹਨੂੰ ਸੁਕਾਉਣੇ ਨੂੰ ਬਾਜੀ ਨਹੀਂ ਆਉਂਦੀ। ਮੈਂ ਸਾਲਾ ਹੀਟਰ ਲਾ ਕੇ ਉੱਪਰ ਕਰ ਲਏ ਤੇ ਸਪੀਕਰ ਸਪੂਕਰ ਜੇ, ਜਦੇ ਸਾਲਾ ਬੋਲ ਪਿਆ ਫਿਰ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਫੇਰ ਬੋਲ ਪਿਆ ਭਾਈ।
ਪਾਣੀ ਪੈ ਗਿਆ ਫੋਨ
ਇਹ ਤਾਂ ਬੋਲਣਾ ਹੀ ਤਾਂ ਦਿਮਾਗ ਗਰਮ ਕਰਦਾ ਇਹਦਾ।
ਹੋਰ ਇਹਦੇ ਵਿੱਚ ਤੇ ਮੈਂ ਮਾਰਿਆ ਸੁੱਟਾ, ਸਾਲਾ ਪਾਣੀ ਨਿਕਲਿਆ ਵਿੱਚ ਤੇ।
ਅੱਛਾ
ਹਾਂ ਫਿਰ ਮੈਂ ਹੀਟਰ ਲਾਤਾ ਗੱਡੀ ਦਾ, ਹੀਟਰ ਲਾ ਕੇ ਆਏ ਸਿੱਧੇ ਕਰਤੇ ਉੱਪਰ ਆਹ, ਬਸ ਜਦੇ ਸਾਲਾ ਚੱਲ ਪਿਆ।
ਠੀਕ ਹੈ, ਵਾਹ।
ਦੇਖ ਲਾ ਤੂੰ, ਜਾਂ ਸੁੱਕ ਗਿਆ ਜਾਂ ਸਾਲੇ ਵਿੱਚ ਵੱਜੀ ਅੱਗ, ਹੈ ਕਿ ਨਹੀਂ?
ਨਾ ਨਾ ਠੀਕ ਹੈ, ਇਹੀ ਗੱਲ ਦੱਸਣੀ ਚਾਹੀਦੀ ਕਿ ਪਤਾ ਲੱਗ ਜਾ। ਹੁਣ ਕਈ ਵਾਰ ਸਾਡੇ ਵਾਲੇ ਚ ਪਾਣੀ ਪਵੇ ਸਿਖਾਉਣਾ ਨੂੰ ਹੈਗਾ, ਪਤਾ ਲੱਗ ਜਾਂਦਾ।
ਹੋਰ ਹੋਰ ਕਿਆ।
ਮੂੰਹ ਮੂਹਰੇ ਕਰਦੇ ਕਰ।
ਹਾਂ
ਤੈਨੂੰ ਫੜਾ ਜੇਗਾ ਨਾ ਸੀ।
ਨਾ ਨਾ
ਨਾ ਨਾ ਬਾਕੀ
ਨਾ ਨਾ ਠੀਕ ਹੈ।
ਉਹ ਗੱਡੀ ਤੇ ਕਹਿੰਦਾ,
ਗੱਲ ਹੈ ਬਾਈ,
ਹੂੰ
ਗੱਡੀ ਦਾ ਹੀਟਰ ਲਾ ਲਿਆ।
ਹੀਟਰ ਲਗਾ ਕੇ ਉਹਨੇ ਹਵਾ ਮਾਰੀ, ਮੈਂ ਫੁੱਲ ਫੁੱਲ ਬਲੋਰ
ਅੱਜ ਕੀੜੇ
ਨਹੀਂ, ਇਹਦੇ
ਛੱਡਤਾ ਉਹਦਾ।
ਨਿਕਲੂਗੇ ਹਨਾ,
ਵਿੱਚ ਤਾਂ ਹਵਾ ਮਾਰ ਕੇ ਪਾਣੀ ਕੱਢਤਾ,
ਹਾਂ
ਕੀੜੇ ਨਿਕਲੂਗੇ ਅੱਜ। ਅਸੀਂ ਕਿੱਡਾ ਭੌਣ ਲੱਗਿਆ ਵਾ ਦੇਖ
ਉਹਦੇ ਵੀ ਪਲੱਗ 'ਚ ਮਾਰ ਲੈਣਾ ਜਿਹੜਾ ਕਹਿੰਦਾ ਪਾਣੀ
ਉਹਦਾ
ਥੱਲੇ,
ਲੱਗ।
ਵਾਸਤੇ ਬਾਹਰ ਕੰਮ ਆ ਉਹਦਾ।
ਹਾਂ
ਅੱਖਾਂ ਬੰਦ ਕਰਨੀਆਂ ਪਾਣੀ।
ਉਹਨਾਂ ਹੁਣ ਕੋਈ ਪਤਾ ਨਹੀਂ ਵੀ ਕਿੱਥੇ ਪਿਆ ਸਾਲੇ ਤੇ ਪਾਣੀ ਦੇ, ਇਹ ਤਾਂ ਪਲੱਗ ਸ਼ਾਰਟ ਹੋ ਗਿਆ ਉਹਦਾ,
ਧਮਾਕੜ ਨਿਕਲਣੇ ਅੱਜ।
ਹਾਂ ਪਲੱਗ 'ਚ
ਪਲੱਗੇ ਸ਼ਾਰਟ ਹੋਇਆ ਜਿਹੜਾ ਕਰੰਟ ਛੱਡਦਾ ਉਹ, ਚੱਲਦਾ ਚੱਲਦਾ ਕਰੰਟ ਛੱਡ ਦਿੰਦਾ ਉਹ।
ਹਾਂ ਤਾਂ ਇਹਨਾਂ ਨੂੰ ਮੇਰੇ ਵਾਲਾ ਵੀ ਕਰਦਾ ਜੜਵਾਈ ਜੀ
ਹਾਂ ਇੱਕ ਇਹਦੀ ਥੋੜੀ ਜਿਹੀ ਰੇਸ ਘੱਟ ਆ, ਉਹ ਵੀ ਵਧਾਉਣੀ ਹੈ ਇਹਦੀ ਹਸਪੀਡ, ਇਹ ਬੰਦ ਹੋ ਜਾਂਦਾ ਘੱਟ
ਬੰਦ ਹੁੰਦਾ,
ਉਹ ਉੱਥੇ ਪੇਚਕਸ ਨਾ
ਰੇਸ ਪਰ
ਮੇਰੇ ਵਾਲਾ ਵੀ ਬੰਦ
ਵਧਾ ਦੇ
ਇਹਨਾਂ ਨੂੰ ਇਹਨਾਂ
ਹੁੰਦਾ ਕੰਮ
ਹੈ।
ਨੂੰ ਕੱਲ ਨੂੰ ਦਾਖਲ ਕਰਾ,
ਲਿਆ ਪੇਚਕਸ।
ਉਹ ਤਾਂ ਲੈ ਸਾਈਡ ਤੇ ਉੱਥੇ ਕਰਾ ਲਿਆਉਂਗਾ ਉੱਥੇ
ਇਹਨਾਂ ਨੂੰ ਦਾਖਲ ਕਰਾ ਕੇ ਆਉਂਦਾ ਕੱਲ ਨੂੰ ਫੇਰ ਦਾਖਲ ਕਰਾ।
ਹੈ। ਨਹੀਂ ਨਹੀਂ, ਦਾਖਲ ਨਹੀਂ ਕਰਾਉਣਾ ਇਹਨੂੰ, ਦਵਾਈ ਦਵਾਓ ਬਸ ਦਾਖਲ।
ਦਾਖਲ ਗਿਆ ਹੋਣਾ, ਪੰਜ ਮਿੰਟ ਦਾ ਕੰਮ ਆ, ਸ਼ਾਰਟ ਹੋ ਗਿਆ ਪਲੱਗ ਇਹਦਾ, ਉਹਨੂੰ ਕੁਝ ਨਹੀਂ ਹੋਇਆ, ਪਲੱਗ ਸ਼ਾਰਟ ਹੋਇਆ ਇਹਦਾ।
ਹਾਂ, ਉਹੀ ਦਵਾਈ ਦਵਾਉਣ ਵਾਲੇ ਕੰਮ ਹੈ।
ਗਰਮ ਹੋ ਕੇ ਠੀਕ ਹੋ ਜਾਣਾ।
ਹਾਂ
ਖਰਾਕ ਇਹਨੂੰ ਸਟੋਰ ਤੇ ਖਰਾਕ ਲਓ ਇੱਕ ਅੱਧੀ,
ਅਸੀਂ ਗਏ ਜਦ ਨਦੀ ਟੁੱਟੀ ਦੀ, ਮੇਰੇ ਵਾਲਾ ਗੋਰੂ ਗੋਲੂ ਵਾਲਾ ਪ੍ਰਧਾਨ
ਹਾਂ
ਉਹ ਵੀ ਕੰਮ ਹੋਣੇ ਵਾਲਾ।
ਵਾਲਾ, ਦੋਹਾਂ ਨੂੰ ਪਾਣੀ ਲੱਗ ਗਿਆ ਜਾਂ ਖੈਰਾਬਾਦ ਤਾਂ।
ਆਓ ਜਾ।
ਹਾਂ, ਪ੍ਰਧਾਨ ਵਾਲਾ ਤਾਂ ਖੜ ਗਿਆ ਸਰਜੀਤ ਦੇ ਜਾ ਕੇ, ਉਹ ਨਹੀਂ ਹਿੱਲਿਆ।
ਹਾਂ ਹਾਂ ਹਾਂ
ਮੇਰੇ ਵਾਲਾ ਫੁਰ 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 ਕਰਦਾ ਕਰਦਾ ਜਾਈ ਗਿਆ, ਮੈਂ ਰੋਕਿਆ ਨਹੀਂ।
ਤੇ ਆਪਣਾ ਪ੍ਰਧਾਨ ਵਾਲੇ ਦਾ ਨਵਾਂ ਪਲੱਗ ਪਵਾਇਆ, ਪ੍ਰਧਾਨ ਵਾਲਾ ਵੀ ਜਿਉਂਦੇ ਕਰ ਲਿਆ ਪਲੱਗ ਪਾ ਕੇ। ਮੈਂ ਪਲੱਗ ਨਹੀਂ ਪਾਇਆ, ਪਰ ਮੈਂ ਉੱਕਣੇ ਹੀ ਜਾਈ ਗਿਆ।
ਹੂੰ
ਦੇਖ ਲਾ ਉਹ ਕਿੱਥੇ ਟਿੱਬੀ ਸਾਹਿਬ ਉੱਥੇ ਜਾਂਦਾ ਜਾਂਦਾ ਆਪੇ ਸੈੱਟ ਹੋ ਗਿਆ, ਗਰਮ ਹੋ ਗਿਆ ਉਹ।
ਆ ਵੀ ਸੁੱਕ ਗਿਆ ਉਹ, ਬੰਦ ਨਹੀਂ ਨਾ ਹੋਇਆ ਉਹ, ਪਾਣੀ ਪੂਣੀ ਖਾ ਗਿਆ ਉਹ।
ਹਾਂ, ਗਰਮ ਹੋ ਗਿਆ ਉਹ।
ਨਹੀਂ ਇਹ ਪਵਾ ਕੇ ਰੱਖੋ ਪਲੱਗ ਪਲੱਗ,
ਅਮਨੇ ਰਹੀ ਬੋਲਟ ਵਰਤੇ।
ਭਲਾ
ਘੁੰਮਣਾ ਹੀ ਪੈਣਾ ਹੁਣ। ਆਵਾਜ਼ ਆ ਗਈ ਗਿਆਰਾਂ ਤਰੀਕ ਤਾਂ ਦਸ,
ਚੱਲੀਏ। ਹਾਂ
ਆਓ ਭਾਈ, ਤਿਆਰੀ ਰੱਖੋ ਆਪਣੀ ਭਾਈ, ਤੇਲ
ਸਮਝ
ਹਾਂ
ਪਾਣੀ ਪੂਰਾ ਰੱਖੋ।
ਪੂਰਾ ਰੱਖੋ। ਹੁਣ ਪਤਾ ਨਹੀਂ ਬਰਸਾਤ ਦੇ ਦਿਨ ਹੈ ਕਦ।
ਹਾਂ, ਫੇਰ
ਕਹਿੰਦਾ ਲਿਆਉਣਾ।
ਇਹ ਤਾਂ ਪੂਰਾ ਹੀ ਰਹਿੰਦਾ,
ਫਿਰ ਫਿਰ ਕੰਧ ਦੀ ਵੀ ਅਰਦਾਸ ਕਰਦੇ ਹੁੰਦੇ ਆ, ਇਹ ਰੱਬਾ ਗਿਰ ਜਵੇ ਹੁਣ ਗਿਰ ਜਵੇ।
ਪੂਰਾ ਹੀ ਰਹਿੰਦਾ, ਪੂਰਾ ਹੀ।
ਕੰਧ ਨੂੰ ਦੇਖ ਲੈ ਕਿੱਡੀ ਭਾਰੀ ਅਰਦਾਸ ਕਰਦੇ ਤੇ।
ਹੂੰ
ਤੂੰ ਐਂ ਕਰੀ ਹਸਵੀਰ,
ਆ ਗਿਆ ਬਾ, ਮੈਂ ਚੱਲ ਚੱਲ।
ਕੰਧ ਤਾਂ ਹੁਣ ਵੀ ਗਿਰ ਜਾਣੀ ਹੈ।
ਤੂੰ ਚੱਲਿਆ ਦਵਾਈ ਚੱਕਣ ਹੁਣ,
ਹਾਂ
ਗੇਰ ਕੇ ਹਟਣੀ ਆ,
ਚੱਕ ਕੇ ਲਿਆ ਕੇ ਖੜਾ ਕੇ ਗੱਡੀ ਖੇਤ ਪਾ ਦੇ।
ਹਾਂ,
ਜੇ ਗਿਰੀ ਨਹੀਂ ਹੁਣ ਗੇਰ ਕੇ ਹਟਣੀ ਆ।
ਘੇਰੇ ਦੇ ਸਾਰੇ ਹੀ ਪਾ ਦੇ ਦੋਏ, ਉਹਨੂੰ
ਗੇਰ ਕੱਢਣੀ ਹੈ।
ਬਸ ਚੱਕ ਚੱਕ ਲਿਆ ਮੈਂ ਦਵਾਈ, ਚੱਕ ਲਿਆ ਮੈਂ।
ਜਾਈ ਸਵੇਰ ਨੂੰ ਪਾ ਦੀ, ਇਹਨੂੰ ਪਾਇਆ। ਆਹੋ ਉੱਥੇ ਫੇਰ ਨਹੀਂ ਚੱਲਣਾ ਟਰੈਕਟਰ ਤਾਂ ਇੱਕ ਰੋ ਪੈਂਦਾ ਜਦੇ ਬਾਹ ਦੇਣਾ ਕਿਆ ਲੱਗਣਾ।
ਇਹਨੇ ਨਹੀਂ ਬਾਉਣਾ, ਬਾਹੁੰਦਾ ਨਹੀਂ ਅੱਜ, ਕੱਲ ਨੂੰ ਬਾਹੂਗਾ।
ਮਾਸੜ ਕਿਆ ਗੱਲ ਕਰਤੀ ਆ?
ਮੈਂ ਚੱਲ ਦੇਖਦੇ ਆ।
ਉਹ ਵੀ ਤਾਂ ਰਾਤ ਨੂੰ ਦਸ ਗਿਆਰਾਂ ਵਜੇ ਬਾਈ ਜਾਂਦੇ ਆ, ਘੰਟੇ ਦਾ ਕੰਮ ਹੈ, ਘੰਟੇ ਦਾ ਕੰਮ ਹੈ ਇੱਕ ਦਾ।
ਉਹ ਮੈਂ ਵੀ ਤਾਂ ਪੰਪ ਹੀ ਲੰਦਾ, ਮੈਂ ਪੰਪ ਹੀ ਦਿੱਤਾ ਵੀ ਜੇ ਕੰਮ ਕਰ ਦੇਵੇ ਪੰਪ 'ਚ ਯਾਰ,
ਜੇ ਪੰਪ ਆ ਫਿਰ ਮੈਂ ਪਾਉਂਦਾ ਨਹੀਂ, ਫਿਰ ਕੱਲ੍ਹ ਨੂੰ ਪਾਉਂਗਾ।
ਹਾਂ ਹਾਂ
ਨਾ ਫੇਰ ਲੈ ਫੇਰ
ਸਮਝਿਆ ਤੁਸੀਂ? ਹੋਰ ਪਾਸੇ ਲੈ, ਮੈਂ ਪਵਾ ਕੇ ਹਟਣਾ ਤੇਰੇ।
ਸਮਝਿਆ ਨਹੀਂ ਇਹ ਮਾਸੜ ਤੇਰਾ।
ਹਾਂ ਹੈਂ
ਕਿਹੜਾ ਲੱਤਾ ਚੱਕਿਆ ਤਾਂ ਹੁਣ
ਨਜ਼ਾਰਾ ਸਮਝਿਆ ਨਹੀਂ ਇਹ।
ਹਾਂ, ਸਮਝਦਾ ਨਹੀਂ ਹੈਗਾ।
ਹੈ?
ਕਿਆ ਜਿਹੜਾ ਮੰਡ ਨੂੰ ਲੈ ਗਿਆ ਤਾਂ ਮੈਂ ਉਹ ਹੈ।
ਆ ਮੋਟਰਸਾਈਕਲ ਕਿਹੜਾ ਹੈ? ਇਹਦਾ ਬੰਦ ਹੁੰਦਾ। ਚੱਲ ਆ ਪੰਮਾ ਆ ਗਿਆ। ਪੰਮੇ ਦਾ ਵੀ ਜੀ, ਪੰਮੇ ਦਾ ਵੀ ਜੀ ਨਹੀਂ ਲੱਗਦਾ।
ਦੇਖਿਓ
ਪੰਮੇ ਤੂੰ
ਮੈਂ ਕਹਿੰਦਾ ਪੰਮੇ ਦਾ ਬਿਸਤਰਾ ਉਰੀ ਮੰਗਾਉਣਾ ਪੈਣਾ,
ਹੈ ਜੀ ਨਹੀਂ ਲੱਗਦਾ ਇਹਦਾ, ਇਹਦਾ ਜੀ ਨਹੀਂ ਲੱਗਦਾ ਹੈਗਾ।
ਲੱਗਦਾ ਹੈਗਾ
ਇਹਦਾ ਬਿਸਤਰਾ ਉਰੀ ਮੰਗਾ ਲੈਣਾ।
ਹਾਂ
ਯਾਰ। ਇੱਧਰ ਹਾਇਓ ਮਹਾਲਾ ਅਸੀਂ ਸਾਰੇ ਹੀ ਹੋ ਕਰੀਏ ਗਿਆ।
ਇਹ ਤੂੰ ਆਊਟ ਸਾਈਡ ਚਲੇ ਗਿਆ, ਗਲਤੀ ਤੇਰੀ ਹੈ, ਤੂੰ ਸਾਡੇ ਵਾਲੀ ਸਾਈਡ ਚਲੇ ਗਿਆ।
ਇਹਦਾ ਪੁੱਠੇ ਪਾਸੇ ਥਾਪੜਾ ਬਣਾ ਕੇ ਬੈਠਾ ਇੱਕ ਤੂੰ ਕਹਿੰਦਾ ਗਿਆ ਮਾਲਾ ਉਹਨੇ ਕਿਹੜਾ ਥਾਪੜਾ ਮਾ, ਇਹਦੀ ਗਲਤੀ ਆ ਇਹ।
ਇਹ ਦਾਬੜਾ ਵਿੱਚ ਬਾਈ ਸਾਡੇ ਕੋਲ ਚਲੇ ਗਿਆ ਇਹ। ਹਾਂ, ਇਹਦੀ ਗਲਤੀ ਆ।
ਮਾਲਾ ਮਾ ਉੱਠ ਕੇ ਥਾਪੜਾ ਮਾ ਗਿਆ।
ਨਾ ਇਹਦਾ ਵੱਟਾ ਸੱਟਾ ਕਰਾ ਦਿੰਦੇ, ਇਹਦੇ ਮਕਾਨ ਦਵਾ ਦਿੰਦੇ ਆ।
ਅੱਗੇ ਹੈ ਤਾਂ ਤੁਹਾਡੇ ਕਿਨੂੰ ਤੇ ਇੱਥੇ ਤੇ ਗੱਬੇ ਚ ਮਹਲਾ ਕਿ ਨਹੀਂ।
ਅੱਛਾ, ਇੱਧਰ ਤੇ ਪਹਿਲਾਂ ਤੁਸੀਂ।
ਇਹ ਪਤਾ ਕਾਹਦੇ ਗਿਆ ਦਾ ਇਹ ਇਹਨੇ ਲੈਣੀ ਦੀ ਚੜ੍ਹਦੀ ਧੁੱਪ ਉਧਰ ਤੇ।
ਹਾਂ ਹਾਂ
ਹਾਂ,
ਹਾਂ, ਹੁਣ ਤੇ ਕਈ ਵਾਰ ਸਿਆਲ 'ਚ ਰੋਕ ਕੇ ਲੈਂਦਾ ਉਧਰ ਤੇ ਆਉਣੇ ਦਿੰਦਾ ਸੂਰਜ ਸਾਡੇ ਕਿੰਨੀ।
ਹੁਣ ਗੱਲਾਂ ਸੁਣਨ ਨੂੰ ਉਹਦਾ ਇੱਧਰ ਨੂੰ
ਹਾਂ, ਹੋਈ ਇੱਕ ਚੀਜ਼ ਦੇਖ ਕੇ ਮਿਲੀ, ਹੁਣ ਧੁੱਪਾਂ ਨਹੀਂ ਗੱਲਾਂ ਨਹੀਂ ਮਿਲਣੀਆਂ ਹੈਗੀਆਂ। ਜੇ ਗੱਲਾਂ ਮਿਲੇ ਧੁੱਪਾਂ ਨਹੀਂ ਮਿਲਣੀਆਂ ਹੈਗੀਆਂ।
ਹੋਰ ਕਿਆ। ਹਾਂ
ਫਿਰ ਵੀ ਹੁਣ ਬੋਲੇ ਸਾਡੇ ਵਿੱਚੋਂ ਹੀ ਉਹੀ ਥੋੜੋ ਹੈ ਯਾਰ, ਆਉਣਾ ਪੈਣਾ ਹੀ ਆ।
ਹੈਂ
ਬੋਲਦਾ ਨਹੀਂ ਹੈਗਾ ਗੱਗਾ ਹਲੇ।
ਅੱਜ ਕੇਸਰ ਮਿਲ ਗਿਆ ਸਵੇਰ ਆਪਣਾ।
ਸਾਡੇ ਜੋ ਬਾਈ ਇਹ
ਹੈ ਓਏ
ਹਾਂ, ਤੁਹਾਡੇ ਚ ਹੋਏ ਆ।
ਸਾਡੇ ਚੋਂ ਹੀ ਹੈ ਜੀ ਇਹ। ਹਾਂ, ਮਾਫ ਕਰ ਦਿਓ ਇਹਨੂੰ।
ਵਾਹ, ਅੱਜ ਕੇਸਰ ਕੇਸਰ ਮਿਲ ਗਿਆ ਸਵੇਰ
ਮਾਫਾ ਮਾ ਪਾਪਾ ਲੈ ਲੈ ਮੈਂ ਕੋਲਾ ਕਿਹੜਾ।
ਅੱਛਾ ਅੱਛਾ,
ਆਪਣਾ ਗੰਨੇ ਵਾਲਾ, ਉੱਥੇ ਭੋਗ ਪਰੇ। ਤੇਰੇ ਬਾਪੂ ਦੀ ਖਬਰ ਸਾਰਾ ਪੁੱਛਦਾ ਸਾਰੇ ਨੇ, ਉਹ ਸਾਰੇ ਠੀਕ ਆ, ਕਾਇਮ ਐ।
ਭੋਗ ਪੇ ਕਿੱਥੇ ਗਿਆ ਤਾ ਤੂੰ?
ਹਵਾਰੇ ਗਿਆ ਪਤਾ ਮੈਂ।
ਅੱਛਾ, ਹਵਾਰੇ ਹਰਜੀਤ ਦੇ ਸਹੁਰਿਆਂ।
ਹਾਂ ਹੂੰ ਉੱਥੇ ਮਿਲ ਗਿਆ ਉਹਨਾਂ ਦੀ ਰਿਸ਼ਤੇਦਾਰੀ ਪੈਂਦੀ ਉਹਨਾਂ ਦੀ।
ਠੀਕ ਆ।
ਹੁਣ ਲੱਗ ਗਿਆ ਤੇਰੇ ਹਟ ਕੇ ਕਿ ਨਹੀਂ?
ਆਈ ਨਹੀਂ ਅੱਜ ਯਾਰ, ਕੱਲ੍ਹ ਨੂੰ ਕਹਿੰਦਾ ਆਉਣ ਨੂੰ।
ਵਿਹਲਾ ਹੀ ਆ।
ਹੁਣ ਅੱਜ ਇੱਕ ਦਿਹਾੜੀ ਦਾ ਕੰਮ ਮਸਾਂ ਤੇ ਫੌਕਸੀ ਜੀ ਭਰਨੀ ਬਸ।
ਚਲੋ ਠੀਕ ਆ,
ਚੱਲ ਉਹਤੇ ਬਾਅਦ ਚਲੋ ਗੱਲ ਕੱਕ ਗੰਡਾ।
ਠੀਕ ਆ ਭਾਈ ਹੁਣ ਚੰਗਾ ਫਿਰ ਮੈਂ ਵੀ ਮੈਂ ਹੁਣ ਦੇਖਾਂ ਯਾਰ ਆ ਕੰਡਾ ਦੇਖਾਂ ਹੁਣ।
ਦੇਖ
ਚੱਲ
ਹੁਣ ਕੱਪੜੇ ਭੇਜ ਕੇ ਗਰਮੀ ਨਾਲ ਖੜੇ ਤੇ ਜੀ, ਹੁਣ ਹੋਰ
ਆਹੋ, ਟਾਈਮ ਆਉਣ ਨਾਲੇ। ਠੀਕ ਹੈ ਜੀ।
ਗਰਮੀ ਹੈ ਉਹ ਬਹੁਤ।
ਭੇਜਣ ਮੈਂ ਇੱਕ ਘੰਟੇ ਲੱਗ ਜੂੰਗਾ, ਫਿਰ ਬਦਲਣ ਜੋਗਾ ਹੋ ਜੂੰਗਾ ਹੁਣ।
ਹਾਂ ਠੀਕ ਹੈ, ਹਾਂ ਠੀਕ ਹੈ।
ਠੀਕ ਨਹੀਂ ਪੂਰੀ?
ਸਹੀ ਗੱਲ ਆ।
ਹਾਂ ਚੰਗਾ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।